ਸਤਿ ਸ਼੍ਰੀ ਅਕਾਲ ਜੀ। ਸੋ welcome ਹੈ ਸਭ ਦਾ ਫੇਰ ਇੱਕ ਵਾਰੀ ਸਾਡੇ YouTube channel ਤੇ Amritsariya mal jain ਵੱਲੋਂ। ਸੋ ਲੋ ਜੀ, ਸਪੈਸ਼ਲ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ, ਕਾਟਨ ਦੇ ਗਰਮੀਆਂ ਦੇ ਤੋਹਫੇ, fancy fancy designer suit, printed suit। ਬਹੁਤ ਪਿਆਰੀਆਂ ਪਿਆਰੀਆਂ ਆਈਟਮਾਂ ਆਈਆਂ ਨੇ, ਡਿਜ਼ਾਈਨ ਇੱਕ ਤੋਂ ਇੱਕ ਆਏ ਨੇ। ਮੈਂ ਸਟਾਰਟਿੰਗ ਕਰਨ ਲੱਗਿਆ, ਦੋ ਰੇਟ ਦਾ ਮਾਲ ਆਇਆ, 1350 ਤੇ 1750, ਤੇ ਵਿੱਚ ਦੋ ਸੈੱਟ ਸਿੰਥੈਟਿਕ ਚ ਵੀ ਆਏ ਆ, ਜਿਵੇਂ pure ਟੈਬੀ ਮੋਡਲ ਦੇ, ਉਹ ਤੁਹਾਨੂੰ ਲਾਸਟ ਦਿਖਾਊਂਗਾ। ਪਹਿਲਾਂ ਮੈਂ 1350 ਵਾਲੇ ਤੁਹਾਨੂੰ ਸੂਟ ਦਿਖਾਉਣ ਲੱਗਿਆ। ਆ ਚੈੱਕ ਕਰੋ, ਕੱਲਾ ਕੱਲਾ ਆਰਟੀਕਲ ਤੁਹਾਨੂੰ ਓਪਨ ਕਰਕੇ ਦਿਖਾਊਂਗਾ, ਵੀਡੀਓ ਲਾਸਟ ਤੱਕ ਦੇਖਿਓ। ਮੇਰੀ ਇੱਕ ਸਭ ਨੂੰ ਰਿਕੁਐਸਟ ਹੈ ਕਿ ਸਾਡਾ YouTube channel subscribe ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ, ਕਿਉਂਕਿ ਅਸੀਂ ਸੇਲ ਕਰਦੇ ਹਾਂ ਪ੍ਰੀਮੀਅਮ ਕੁਆਲਿਟੀ ਦੇ ਸੂਟਸ ਔਰ ਉਹ ਵੀ ਇਹੋ ਜਿਹੀ ਵੈਰਾਈਟੀ ਲੈ ਕੇ ਆਉਂਦੇ ਆ ਵੀ ਜਿਹੜੀ ਜਲਦੀ ਜਲਦੀ ਮਾਰਕੀਟ 'ਚ ਨਾ ਮਿਲੇ। ਆ ਚੈੱਕ ਕਰੋ, ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਹੈ, pure ਕਾਟਨ ਹੈ, ਫਲੋਰਸੈਂਟ ਕਲਰ ਨੇ, ਫਲੋਰਸੈਂਟ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ ਹੈ, ਪ੍ਰੀਮੀਅਮ ਕੁਆਲਿਟੀ ਹੈ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਫੈਬਰਿਕ ਤੁਹਾਡੇ ਲਵੇ ਪਹੁੰਚੇਗਾ, ਤੁਹਾਡਾ ਮਨ ਖੁਸ਼ ਹੋ ਜਾਏਗਾ ਕੱਪੜਾ ਦੇਖ ਕੇ ਵੀ ਵਾਕਈ ਭਾਜੀ ਫੈਬਰਿਕ ਹੈਗਾ। ਆ ਚੈੱਕ ਕਰੋ, ਜਿਹੜਾ ਇੱਕ ਵਾਰੀ ਆਰਡਰ ਕਰਦਾ ਉਹ ਬਾਰ-ਬਾਰ ਕਰਦਾ। ਸੋ ਇੰਨਾ ਪਿਆਰ ਮਿਲ ਰਿਹਾ ਤੁਹਾਡਾ। ਆ ਚੈੱਕ ਕਰੋ ਇਸ ਦਾ ਦੁਪੱਟਾ, pure ਟੈਬੀ ਮੋਡਲ ਦਾ ਆ ਰਿਹਾ ਦੁਪੱਟਾ। ਫਰੰਟ ਔਰ ਬੈਕ ਦੀ ਪ੍ਰਿੰਟਿੰਗ ਸੇਮ ਹੋਏਗੀ ਜੀ। ਲਾਜਵਾਬ ਆਰਟੀਕਲ ਹੋਣਗੇ। ਕੱਲਾ ਕੱਲਾ ਪੀਸ ਮੈਂ ਓਪਨ ਕਰਕੇ ਦਿਖਾਊਂਗਾ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿਹੜਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰੇਗਾ ਤਾਂ ਬਸ ਐ ਲਾ ਲਓ ਉਹਨੂੰ ਚੀਜ਼ਾਂ ਨਵੀਆਂ ਨਹੀਂ ਮਿਲਣੀਆਂ ਫਿਰ। ਆ ਚੈੱਕ ਕਰੋ, pure ਟੈਬੀ ਮੋਡਲ ਦਾ ਦੁਪੱਟਾ, ਡਿਜੀਟਲ ਪ੍ਰਿੰਟ, ਬਿਊਟੀਫੁਲ ਆਰਟੀਕਲ। ਇਹਦੇ ਸ਼ੇਡ ਲੈ ਕੇ ਆਇਆ ਚਾਰ, ਚਾਰੇ ਰੰਗ ਸੋਹਣੇ ਆ, ਡਿਜ਼ਾਈਨਿੰਗ ਇੱਕ ਤੋਂ ਇੱਕ ਹੈ, ਬਹੁਤ ਸੋਹਣੇ ਪੀਸ ਆਏ ਆ। ਆ ਚੈੱਕ ਕਰੋ, ਸੈਕਿੰਡ ਸ਼ੇਡ ਆ ਰਿਹਾ ਬੜਾ ਪਿਆਰਾ ਗ੍ਰੀਨ ਸ਼ੇਡ ਆ ਰਿਹਾ ਇਸ ਦਾ, ਗ੍ਰੀਨ ਕਲਰ। ਦੁਪੱਟੇ ਬਹੁਤ ਸੋਹਣੇ ਆ, ਪੂਰਾ 2.5 ਮੀਟਰ ਦਾ ਦੁਪੱਟਾ ਆ ਰਿਹਾ, 240 ਜਾਂ 2.5 ਮੀਟਰ ਇੰਨਾ ਦੁਪੱਟਾ ਹੁੰਦਾ ਇਹਦਾ, ਕਿਉਂਕਿ ਥੋੜਾ ਬਹੁਤਾ ਕਈ ਵਾਰੀ ਪੀਕੋ ਹੁੰਦਾ ਤਾਂ 5-7 ਪੁਆਇੰਟ ਘਟ ਜਾਂਦਾ, ਅਦਰਵਾਈਜ਼ ਤਾਂ ਵੈਸੇ ਪੂਰਾ ਹੀ ਹੁੰਦਾ 2.5 ਮੀਟਰ। ਦੁਪੱਟੇ ਦੀ ਪ੍ਰਿੰਟਿੰਗ ਦਿਖਾ ਰਹਾ ਮੈਂ, ਜ਼ਬਰਦਸਤ ਪ੍ਰਿੰਟਿੰਗ ਹੈ ਜੀ। pure ਟੈਬੀ ਮੋਡਲ ਦੇ ਦੁਪੱਟੇ, pure ਟੈਬੀ ਮੋਡਲ ਦੇ ਦੁਪੱਟੇ। ਰੇਟ ਕੀ ਰਹਿਣਾ? 1500 ਰੁਪਏ ਮਾਰਕੀਟ ਪ੍ਰਾਈਸ ਦਾ, 1350 ਰੇਟ ਦੇਣਾ ਆਪਾਂ। ਆਪਾਂ ਦੇਣਾ ਇਹਨੂੰ 1350 ਦੇ ਵਿੱਚ। 1500 ਦੀ ਰੇਂਜ ਦੇ ਵਿੱਚ ਆਈਟਮ ਸੇਲ ਹੁੰਦੀ ਹੈ, ਮਾਰਕੀਟ ਪ੍ਰਾਈਸ ਦੀ ਗੱਲ ਕਰਾਂ ਦੀ। ਇੱਕ ਸ਼ੇਡ ਆ ਰਿਹਾ ਇਸ ਦੇ ਵਿੱਚ ਆਹ ਵਾਲਾ, ਆਹ ਸ਼ੇਡ ਬਹੁਤ ਸੋਹਣਾ ਹੈ, ਡਿਫਰੈਂਟ ਸ਼ੇਡ ਹੈ। ਕਲਰ ਚੈੱਕ ਕਰੋ ਕਿੰਨਾ ਪਿਆਰਾ, ਲਵੈਂਡਰ ਪਰਪਲ ਜਿਹਾ ਸ਼ੇਡ ਹੈ, ਮੌਵ ਜਿਹਾ ਸ਼ੇਡ। ਚਾਰ ਰੰਗ ਲੈ ਕੇ ਆਏ, ਚਾਰੇ ਰੰਗ ਜ਼ਬਰਦਸਤ ਨੇ। ਆ ਲਓ, ਆ ਰਿਹਾ ਇਸ ਦਾ ਦੁਪੱਟਾ। ਇੱਕ ਆ ਰਿਹਾ ਇਸ ਵਿੱਚ ਗੋਲਡਨ ਸ਼ੇਡ। ਕਲਰ ਦੇਖੋ ਕਿੰਨਾ ਗਜਬ ਸ਼ੇਡ ਹੈ, ਜ਼ਬਰਦਸਤ ਕਲਰ ਹੈ, ਜ਼ਬਰਦਸਤ ਬਿਊਟੀਫੁਲ ਸ਼ੇਡ। ਆ ਲਓ, ਇੱਕ ਆ ਰਿਹਾ ਜੀ ਇਸ ਵਿੱਚ। ਆਹ ਕਲਰ ਦਾ ਇੰਨਾ ਫੈਸ਼ਨ ਹੈ ਨਾ, ਮੈਂ ਕਹਿੰਦਾ ਸਭ ਤੋਂ ਪਹਿਲਾਂ ਸ਼ੇਡ ਵੇਚਦੇ ਨੇ ਇਹ, ਗੋਲਡਨ ਸ਼ੇਡ ਜੀ। ਕਲਰ ਦਿਖਾ ਦੇ ਰੋਮੀ, ਪ੍ਰਿੰਟਿੰਗ ਦਿਖਾ ਦੇ ਇੱਕ ਵਾਰੀ ਘੁਮਾ ਕੇ ਕੈਮਰਾ। ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ, ਮਸਤ ਪ੍ਰਿੰਟਿੰਗ ਹੈ, ਡਿਫਰੈਂਟ ਪ੍ਰਿੰਟਿੰਗ ਹੈ, pure ਕਾਟਨ ਹੈ। ਜਿਹੜਾ ਕੱਪੜਾ ਪਾਏਗਾ ਯਾਦ ਕਰੇਗਾ, Amritsariya mal jain ਤੋਂ ਸੂਟ ਲਿਆ ਸੀਗਾ। ਲੋ ਜੀ, 1350 ਰੁਪਏ ਦਾ ਪ੍ਰਾਈਸ ਰਹੇਗਾ। ਆਪਦਾ ਸਕਰੀਨਸ਼ਾਟ ਲੈ ਲਿਓ। ਕੈਲਕੂਲੇਟਰ ਕਿੱਥੇ ਹੈ ਰੋਮੀ? ਮੈਂ ਕੈਲਕੂਲੇਟਰ ਰੱਖੀ ਜਾਂਦਾ, ਤੁਸੀਂ ਕੈਲਕੂਲੇਟਰ ਸਕਰੀਨਸ਼ਾਟ ਨਾਲ ਲੈਣਾ ਜਦੋਂ ਵੀ ਆਰਡਰ ਕਰਨਾ। 1350 ਰੁਪਏ ਇਸ ਦਾ ਪ੍ਰਾਈਸ ਹੈ ਜੀ। ਲੋ ਜੀ, ਲਵੈਂਡਰ ਦਾ ਸਕਰੀਨਸ਼ਾਟ ਲੈ ਲਿਓ ਜੇ ਲਵੈਂਡਰ ਆਰਡਰ ਕਰਨਾ ਹੈ। ਲੋ ਜੀ, ਇੱਕ ਆ ਗਿਆ ਪਿਸਤਾ ਗ੍ਰੀਨ। ਕੈਲਕੂਲੇਟਰ ਦਾ ਸਕਰੀਨਸ਼ਾਟ ਨਾਲ ਲਿਓ, ਬਿਨਾਂ ਕੈਲਕੂਲੇਟਰ ਸਕਰੀਨਸ਼ਾਟ ਤੋਂ ਆਰਡਰ ਨਹੀਂ ਬੁੱਕ ਹੋਣਾ।
ਆ ਚੈੱਕ ਕਰੋ ਜੀ, ਨਵਾਂ ਸ਼ੇਡ, ਫਰੋਜ਼ੀ ਹੈ ਕਲਰ। ਕਲਰ ਆਪਦਾ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਸੋਹਣੇ ਆ। ਲੋ ਜੀ, ਇੱਕ ਡਿਜ਼ਾਈਨ ਚੈੱਕ ਕਰੋ ਜੀ, ਆਹ ਵਾਲਾ ਬਹੁਤ ਸੋਹਣਾ ਡਿਜ਼ਾਈਨ ਆ। ਹਾਂਜੀ, ਕੀ ਚਾਹੀਦਾ? ਕਿੰਨੇ ਗਾਹਕ ਨੇ? ਆ ਲਓ, ਇੱਕ ਆਈਟਮ ਆਏਗੀ ਜੀ ਆਹ ਵਾਲੀ, pure ਕਾਟਨ ਹੈ, ਵਿਦਆਊਟ ਲਾਈਨਿੰਗ ਸੂਟ ਬਣੇਗਾ, ਬਿਲਕੁਲ ਆਰਾਮਦਾਇਕ ਫੈਬਰਿਕ ਹੈ, ਕੰਫਰਟੇਬਲ ਫੈਬਰਿਕ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਬਾਹਰ ਅੰਦਰ ਪਾਓ, ਡੇਲੀ ਵੇਅਰ, ਆਫਿਸ ਵੇਅਰ, ਜਿਵੇਂ ਮਰਜ਼ੀ ਪਾਓ, ਕੈਜੂਅਲ ਵੇਅਰ, ਬਹੁਤ ਪਿਆਰਾ ਆਰਟੀਕਲ ਹੈ। ਡਿਜੀਟਲ ਪ੍ਰਿੰਟਿੰਗ ਆ ਰਹੀ ਹੈ, ਆ ਰਿਹਾ ਪ੍ਰਿੰਟ, ਆ ਰਿਹਾ ਬਾਹਾਂ ਤੇ ਪ੍ਰਿੰਟ ਤੇ ਅਲਟੀਮੇਟ ਫੈਬਰਿਕ ਹੈ। ਆਲ ਓਵਰ ਸੂਟ ਆ ਰਿਹਾ ਜੀ ਇਹ। ਇਹ ਆਲ ਓਵਰ ਸੂਟ ਆਏਗਾ 5 ਮੀਟਰ ਇਕੱਠਾ। ਬੜੀ ਪਿਆਰੀ ਆਈਟਮ ਹੈ, pure ਟੈਬੀ ਮੋਡਲ ਦਾ ਹੀ ਦੁਪੱਟਾ ਆ ਰਿਹਾ ਜੀ, ਪ੍ਰੀਮੀਅਮ ਕੁਆਲਿਟੀ ਹੈ, ਫੈਬਰਿਕ ਬਹੁਤ ਸੋਹਣਾ। ਆਏ ਹੋਏ ਹੋਏ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਮੈਂ ਕਹਿੰਦਾ ਰੂਹ ਨਾਲ ਵੀ ਸੌਫਟ ਦੁਪੱਟਾ ਦੇਖੋ, ਇਹ pure ਦੀ ਕੁਆਲਿਟੀ ਦੇ ਦੁਪੱਟੇ ਨੇ। ਆ ਦੇਖੋ, ਆਹ ਪਛਾਣ ਹੈ ਇਹ ਚੀਜ਼ਾਂ ਦੀ, ਕਿਉਂਕਿ ਲਾਈਟ weight ਹੈ ਬਿਲਕੁਲ, ਐ ਨਹੀਂ ਹੈ ਕੋਈ ਸੌਫਟ ਬਿਲਕੁਲ ਐਨ। ਆਹ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਦਿਖਾ ਰਹਾ ਮੈਂ ਦੂਰੋਂ, ਕਮਾਲ ਹੈ ਯਾਰ, ਕੈਮਰਾ ਥੋੜਾ ਐਨ ਥੋੜਾ ਐਕਟਿਵ ਕਰਕੇ। ਲੋ ਜੀ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ। ਸ਼ੇਡ ਦਿਖਾਣਾ ਹੁਣ ਤੁਹਾਨੂੰ ਇਹਦੇ। ਇੱਕ ਸ਼ੇਡ ਆ ਰਿਹਾ ਜੀ grey, mouse grey shade. Suit ਕਿਵੇਂ ਲੱਗੇ ਜਰੂਰ ਦੱਸਿਓ, ਸਭ ਨੂੰ ਮੇਰੀ ਬੇਨਤੀ ਹੈ। ਕਿਹੜੀ ਕਿਹੜੀ ਸਿਟੀ ਤੋਂ, ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਆ ਚੈੱਕ ਕਰੋ ਗ੍ਰੇ ਸ਼ੇਡ, ਕਲਰ ਦੇਖੋ ਕਿੰਨਾ ਗਜਬ ਕਲਰ ਹੈ, ਐਕਸੀਲੈਂਟ ਸ਼ੇਡ ਹੈ, ਐਕਸੀਲੈਂਟ ਸ਼ੇਡ, ਬੜਾ ਪਿਆਰਾ ਕਲਰ ਹੈ, ਬਿਊਟੀਫੁਲ ਸ਼ੇਡ ਹੈ। ਆ ਰਿਹਾ ਜੀ ਇਸ ਦਾ mouse shade, mouse grey colour, ਬੜਾ ਪਿਆਰਾ ਕਲਰ ਹੈ। ਇੱਕ ਆ ਰਿਹਾ ਜੀ ਇਸ ਦੇ ਵਿੱਚ, ਇਹ ਤਾਂ ਸੇਮ ਨੇਮ ਹੀ ਹੈ ਨਾ?
ਹੂੰ।
ਇੱਕ ਆ, ਇੱਕ ਹੋਰ ਤਾਂ ਨਹੀਂ ਹੈਗਾ? ਦੇਖੀ ਕਲਰ ਕੋਈ?
ਨਹੀਂ।
ਹੈ, ਦੇਖ ਲੈ, ਤਿੰਨ ਨੇ ਕਲਰ ਇਹਦੇ।
ਹੂੰ।
ਲੋ ਜੀ, ਤਿੰਨ ਸ਼ੇਡ ਆਣਗੇ ਜੀ। ਇੱਕ ਆਏਗਾ ਜੀ ਇਸ ਦੇ ਵਿੱਚ ਸਕਾਈ ਬਲੂ ਕਲਰ। ਤਿੰਨੇ ਰੰਗ ਸੋਹਣੇ ਆ, ਤਿੰਨੇ ਰੰਗ ਸੋਹਣੇ। ਹਜੇ ਪੀਸ ਆ ਦੇਖੋ, ਮਾਲ ਨਵਾਂ ਆਇਆ, ਕਾਗਜ਼ ਦਿਖਾ ਦੇ ਰੋਮੀ। ਆ ਨਿੱਕਰ ਨੇ ਨਵੇਂ ਮਾਲ ਦੀ ਨਿਸ਼ਾਨੀ, ਕਿਉਂਕਿ ਸਾਡੇ ਤੋਂ ਪੈਂਦਾ ਹੀ ਨਹੀਂ ਬਾਅਦ ਚ। ਇਹ ਤਾਂ ਜਦੋਂ ਸਟਾਕ ਆ ਗਿਆ, ਨਾਲ ਦੀ ਨਾਲ ਵੀਡੀਓ ਬਣ ਗਈ, ਵੀਡੀਓ ਪੈ ਗਈ, ਬਸ ਅਗਲੇ ਦਿਨ ਸੋਲਡ ਆਊਟ। ਫਿਰ ਨਵਾਂ ਆਊਗਾ, ਫਿਰ ਪੈ ਜਾਊਗਾ, ਫਿਰ ਸੋਲਡ ਆਊਟ। ਤੁਹਾਡਾ ਪਿਆਰ ਹੀ ਬਹੁਤ ਮਿਲ ਰਿਹਾ ਜੀ। ਆ ਚੈੱਕ ਕਰੋ, ਇੱਕ ਆ ਰਿਹਾ ਜੀ ਆਹ ਵਾਲਾ, ਆ ਰਿਹਾ ਸਕਾਈ ਬਲੂ ਕਲਰ, ਬੜਾ ਪਿਆਰਾ ਕਲਰ ਹੈ, ਲਾਜਵਾਬ ਸ਼ੇਡ ਹੈ ਜੀ। ਇੱਕ ਆ ਗਿਆ ਸਕਾਈ ਬਲੂ ਸ਼ੇਡ, ਇੱਕ ਆ ਗਿਆ ਇਸ ਦੇ ਵਿੱਚ ਮਾਊਸ ਗ੍ਰੇ ਸ਼ੇਡ, ਇੱਕ ਆ ਗਿਆ ਇਸ ਦੇ ਵਿੱਚ ਲਵੈਂਡਰ ਪਰਪਲ ਸ਼ੇਡ। ਤਿੰਨ ਰੰਗ ਨੇ, ਤਿੰਨੇ ਰੰਗ ਸੋਹਣੇ। 1350 ਪ੍ਰਾਈਸ ਰਹੇਗਾ, 1350। ਇਹ 1350 ਰੁਪਏ ਪ੍ਰਾਈਸ। ਲਓ ਜੀ, ਇੱਕ ਡਿਜ਼ਾਈਨ ਆ ਚੈੱਕ ਕਰੋ ਜੀ, ਬੜਾ ਸ਼ਾਨਦਾਰ ਡਿਜ਼ਾਈਨ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਡਿਜੀਟਲ ਪ੍ਰਿੰਟਿੰਗ ਹੈ। ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਜਿਹੜੇ ਇਹਨਾਂ ਦੇ ਕਲਰ ਆ ਉਹ ਹੈਗੇ ਸਮਰ ਸਪੈਸ਼ਲ ਸ਼ੇਡ, ਕਿਉਂਕਿ ਸਮਰ ਦੇ ਵਿੱਚ ਐਦਾਂ ਦੇ ਰੰਗ ਜ਼ਿਆਦਾ ਸੋਹਣੇ ਲੱਗਦੇ ਆ ਪਾਏ ਹੋਏ, ਕਿਉਂਕਿ ਹਰ ਕਿਸੇ ਦੀ ਚੁਆਇਸ ਹੁੰਦੀ ਹੈ ਕਿ ਭਾਜੀ ਕਲਰ ਸੋਬਰ ਲੈਣੇ ਆ, ਕਿਉਂਕਿ ਗਰਮੀ ਦੇ ਵਿੱਚ ਹਮੇਸ਼ਾ ਸੋਬਰ ਰੰਗ ਹੀ ਚੱਲਦੇ ਆ, ਸੋਬਰ ਰੰਗ ਹੀ ਸੋਹਣੇ ਲੱਗਦੇ ਆ। ਜ਼ਿਆਦਾ ਬ੍ਰਾਈਟ ਅੱਖਾਂ ਨੂੰ ਚੁਭਣ ਵਾਲੇ ਰੰਗ ਨਹੀਂ ਚੱਲਦੇ ਗਰਮੀ ਦੇ ਵਿੱਚ। ਗਰਮੀ ਦੇ ਵਿੱਚ ਐਦਾਂ ਦੇ ਰੰਗ ਪਾਏ ਬੜੇ ਸੋਹਣੇ ਲੱਗਦੇ ਆ। ਆਹ ਚੈੱਕ ਕਰੋ ਦੁਪੱਟਾ ਇਹਦਾ, ਸਭ ਤੋਂ ਵੱਡੀ ਗੱਲ ਇੱਕ ਹੋਰ ਹੈ, ਸਭ ਤੋਂ ਵੱਡੀ ਗੱਲ ਇੱਕ ਹੋਰ ਕੀ ਹੈ ਕਿ ਤੁਸੀਂ ਬਾਹਰ ਅੰਦਰ ਪਾਓ, ਡੇਲੀ ਵੇਅਰ, ਆਫਿਸ ਵੇਅਰ, ਜਿਵੇਂ ਮਰਜ਼ੀ ਪਾਓ, ਕਿਤੇ ਰਿਸ਼ਤੇਦਾਰ 'ਚ ਜਾਣਾ, ਕਿਤੇ ਮਾਰਕੀਟ ਜਾਣਾ, ਤੁਸੀਂ ਜਿੱਥੇ ਮਰਜ਼ੀ ਪਾ ਸਕਦੇ ਹੋ। ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਮਰਜ਼ੀ ਪਾ ਸਕਦਾ ਗਰਲਿਸ਼ ਲੁੱਕ 'ਚ। ਮੈਂ ਕਹਿੰਦਾ ਆਂਟੀਆਂ, ਚਾਚੀਆਂ, ਮਾਮੀਆਂ, ਤਾਈਆਂ, ਭੂਆ, ਕੁੜੀਆਂ, ਜਿਹੜਾ ਮਰਜ਼ੀ ਪਾ ਲੇ, ਸੂਟ ਓਕੇ ਰਿਪੋਰਟ ਨੇ। ਆ ਚੈੱਕ ਕਰੋ ਦੁਪੱਟਾ, ਬਿਊਟੀਫੁਲ ਦੁਪੱਟਾ। ਇਹਦੇ ਸ਼ੇਡ ਲੈ ਕੇ ਆਇਆ 3 ਤੋਂ 4, ਕਿਉਂਕਿ ਹਰ ਕਿਸੇ ਦੀ ਚੁਆਇਸ ਹੁੰਦੀ ਹੈ ਸਮਰ ਦੇ ਵਿੱਚ ਕਿ ਅਸੀਂ ਲਾਈਟ ਸ਼ੇਡ ਪਾਉਣੇ ਆ, ਵਿਦਆਊਟ ਲਾਈਨਿੰਗ ਸੂਟ ਲੈਣਾ, ਜਿਹਦੇ ਲਾਈਨਿੰਗ ਨਾ ਲੱਗੇ, ਜਿਹਦੇ ਗਰਮੀ ਨਾ ਲੱਗੇ, ਔਰ ਸਭ ਤੋਂ ਕੰਫਰਟੇਬਲ ਸਟੱਫ ਹੈ। ਸਭ ਤੋਂ ਵੱਡੀ ਗੱਲ ਇਹ ਆ, ਚੈੱਕ ਕਰੋ, ਇੱਕ ਸ਼ੇਡ ਆ ਰਿਹਾ ਜੀ ਇਸਦੇ ਸਕਿਨ ਗੋਲਡਨ ਕਲਰ। ਦੇਖੋ, ਇਹ ਕਲਰ ਦਾ ਫੈਸ਼ਨ ਬਹੁਤ ਹੈ, ਕਿਉਂਕਿ ਇਹ ਕਲਰ ਦੇ ਵਿੱਚ ਮੈਂ ਮਹਿੰਗੇ ਮਹਿੰਗੇ ਸੂਟ ਵੀ ਬਹੁਤ ਸੇਲ ਕਰ ਰਿਹਾ, ਜਿਵੇਂ ਕਿ 12, 13,000, 15,000 ਦੇ ਰੇਂਜ 'ਚ ਪਾਰਟੀ ਵੇਅਰ ਸੂਟ। ਉਹ ਸਾਡੀ ਇੰਸਟਾਗ੍ਰਾਮ ਤੇ ਵੈਰਾਈਟੀ ਪੈਂਦੀ ਹੈ। ਆ ਚੈੱਕ ਕਰੋ ਜੀ, Amritsariya mal jain ਤੁਸੀਂ ਸਰਚ ਕਰੋਗੇ ਇੰਸਟਾਗ੍ਰਾਮ ਤੇ, ਉੱਥੇ ਸਾਡਾ ਪੇਜ ਨਿਕਲੂਗਾ ਤੇ ਉੱਥੇ ਸਾਡੇ 1,63,000 ਫੋਲੋਅਰਸ ਨੇ। ਸਾਡਾ ਉਹ ਪੇਜ ਹੈ ਜੈਨੂਇਨ ਪੇਜ ਜਿਹੜਾ ਹੈਗਾ, ਕਿਉਂਕਿ ਸਾਡੇ ਨਾਮ ਦੇ ਉੱਥੇ ਫੇਕ ਪੇਜ ਵੀ ਬਣੇ ਹੋਏ ਨੇ, ਧਿਆਨ ਰੱਖਿਓ। ਸੋ ਬਾਕੀ ਮੈਂ ਲਿੰਕ ਵੀ ਪਾ ਦਿੰਦਾ, ਡਿਸਕ੍ਰਿਪਸ਼ਨ 'ਚ ਲਿੰਕ ਪਾ ਦਿੰਦਾ, ਦੇਖ ਲਿਓ। ਆਹ ਚੈੱਕ ਕਰੋ, ਫੇਸਬੁੱਕ ਤੇ ਵੀ ਸੇਮ ਹੀ ਹੈ। ਇੱਕ ਆ ਰਿਹਾ ਜੀ ਇਸ ਦੇ ਵਿੱਚ ਪਿਸਤਾ ਗ੍ਰੀਨ ਸ਼ੇਡ, ਬੜਾ ਪਿਆਰਾ ਆਰਟੀਕਲ ਹੈ, ਬੜਾ ਪਿਆਰਾ ਆਰਟੀਕਲ। ਜਿਹੜਾ ਕੱਪੜਾ ਮੰਗਾਉਂਦਾ ਨਾ ਅੰਮ੍ਰਿਤਸਰੀਆਂ ਤੋਂ, ਬਸ ਯਾਦ ਕਰਦਾ ਭਾਜੀ। ਹੁਣ ਤੱਕ ਦੇ ਵੀ ਰਿਵਿਊ ਇਹੋ ਜਿਹੇ ਆਉਂਦੇ ਨੇ ਕਸਟਮਰ, ਭਾਜੀ ਸੂਟ ਮਿਲ ਗਏ, ਬਹੁਤ ਸੋਹਣੇ ਆ, ਬਹੁਤ ਸੋਹਣੇ ਆ। ਡੇਲੀ ਡੇਲੀ ਕਲਾਇੰਟਸ ਦੇ ਮੈਸੇਜ ਆਉਂਦੇ ਆ, ਡੇਲੀ ਰਿਵਿਊ ਆਉਂਦੇ ਆ। ਕਈਆਂ ਦਾ ਚਲੋ ਰਿਵਿਊ ਨਹੀਂ ਆਉਂਦਾ, ਬਿਜ਼ੀ ਜ਼ਿਆਦਾ ਹੁੰਦੇ ਆ, ਕਈਆਂ ਦਾ ਰਿਵਿਊ ਆਉਂਦਾ ਹੀ ਆਉਂਦਾ, ਭਾਜੀ ਸੂਟ ਮਿਲ ਗਏ, ਮਨ ਖੁਸ਼ ਹੋ ਗਿਆ। ਸੋ ਬਸ ਆਹੀ ਚੀਜ਼ ਹੁੰਦੀ ਹੈ ਸਾਨੂੰ ਵੀ ਹਾਂ, ਅਸੀਂ ਕੁਆਲਿਟੀ ਵਧੀਆ ਦੇਈਏ ਕਸਟਮਰ ਨੂੰ ਕਿ ਕਸਟਮਰ ਸਦਾ ਬਣਿਆ ਰਵੇ। ਆ ਚੈੱਕ ਕਰੋ, ਅੱਜ ਦੇ ਟਾਈਮ 'ਚ ਵਿਸ਼ਵਾਸ ਬਣਾਉਣਾ ਬਹੁਤ ਔਖਾ ਹੈ, ਕਿਉਂਕਿ ਹਨਾ ਤੁਹਾਨੂੰ ਪਤਾ। ਆ ਲਓ, ਪਰ ਅਸੀਂ ਤਾਂ ਹੀ ਪ੍ਰੀਮੀਅਮ ਕੁਆਲਿਟੀਆਂ ਲੈ ਕੇ ਆਉਂਦੇ ਹਾਂ ਹਮੇਸ਼ਾ। ਆ ਲਓ, ਇੱਕ ਆ ਰਿਹਾ ਪਿਸਤਾ ਸ਼ੇਡ ਔਰ ਇੱਕ ਆ ਰਿਹਾ ਜੀ ਗਾਜਰੀ ਪੀਚ ਕਲਰ, ਗਾਜਰੀ ਪਿੰਕ ਜਿਹਾ ਸ਼ੇਡ। ਚਾਰੇ ਰੰਗ ਸੋਹਣੇ ਆ। ਇਹ ਮਾਲ ਨਵਾਂ ਹੀ ਆਇਆ, ਬ੍ਰਾਂਡਡ ਸੂਟ ਨੇ, ਪ੍ਰਗਤੀ ਬ੍ਰਾਂਡ ਦੀ ਆਈਟਮ ਹੈ, ਬ੍ਰਾਂਡ ਦੀ ਆਈਟਮ ਹੋਏਗੀ, ਨੋਨ ਬ੍ਰਾਂਡ ਆਈਟਮ ਨਹੀਂ ਹੋਏਗੀ। ਆ ਚੈੱਕ ਕਰੋ, ਇੱਕ ਸ਼ੇਡ ਆ ਰਿਹਾ ਜੀ ਪੀਚ ਗਾਜਰੀ ਕਲਰ। ਕਲਰ ਦੇਖੋ ਕਿੰਨਾ ਪਿਆਰਾ, ਰੋਮੀ ਨਿਗਾਹ ਕਰਾ, ਲਾਜਵਾਬ ਕਲਰ ਹੈ ਜੀ, ਲਾਜਵਾਬ, ਬਿਊਟੀਫੁਲ ਸ਼ੇਡ ਹੈ। ਮੈਂ ਆਪਣੇ ਲੈ ਫਿਰ ਰਹਾ ਹੂੰ, ਦੇਣਾ ਹੀ ਆਪਣੇ ਵਾਂਗ। ਇੱਕ ਆ ਰਿਹਾ ਜੀ ਪੀਚ ਗਾਜਰੀ ਕਲਰ। ਚਾਰੇ ਰੰਗ ਸੋਹਣੇ ਆ, ਚਾਰੇ ਰੰਗ ਹੀ ਸੋਹਣੇ ਆ, ਜ਼ਬਰਦਸਤ ਸ਼ੇਡ ਆ। ਲਓ ਜੀ, ਦੁਪੱਟਾ ਦਿਖਾ ਰਹਾ ਮੈਂ, ਪੂਰਾ ਦੁਪੱਟਾ ਖੁੱਲਾ ਡੁੱਲਾ ਐਨ ਵਧੀਆ ਦੁਪੱਟਾ, pure ਮੋਡਲ ਦਾ। ਮੈਂ ਕਹਿੰਦਾ ਦੇਸੀ ਘਿਓ ਹੈ ਬਸ, ਐਨ ਪ੍ਰੀਮੀਅਮ। ਆ ਲਓ, ਚੈੱਕ ਕਰੋ ਜੀ, ਪਿਸਤਾ ਸ਼ੇਡ, 1350 ਰੁਪਏ ਪ੍ਰਾਈਸ ਰਹੇਗਾ ਜੀ, 1350 ਰੁਪਏ, 1350 ਰੁਪਏ, 1350 ਰੁਪਏ, 1350 ਰੁਪਏ। ਲਓ ਜੀ, ਚੱਕੋ ਜੀ।
ਇਹ ਆਪਣਾ ਦੇ ਇਹ ਆਪਣਾ ਦੇ।
ਹੈਂ? ਹਾਂ, ਤਾਂ ਯਾਦ ਹੀ ਰਹਿੰਦਾ ਆਪਾਂ ਨੂੰ। ਲਓ ਜੀ, ਆ ਲਓ, ਇੱਕ ਡਿਜ਼ਾਈਨ ਚੈੱਕ ਕਰੋ ਜੀ, ਆਹ ਵਾਲਾ ਸੁਪਰ ਕਲਾਸਿਕ ਡਿਜ਼ਾਈਨ ਹੈ, ਸੁਪਰ ਹਿੱਟ ਡਿਜ਼ਾਈਨ ਹੈ, ਬੜਾ ਸੋਹਣਾ ਡਿਜ਼ਾਈਨ ਹੈ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਲਾਜਵਾਬ ਬਣੀ ਹੋਈ ਹੈ, ਬਿਊਟੀਫੁਲ ਡਿਜ਼ਾਈਨਿੰਗ, ਬਿਊਟੀਫੁਲ। ਐ ਲੱਗੂਗਾ ਦੂਰੋਂ ਕਿ ਪੇਂਟ ਵਾਲਾ ਸੂਟ ਪਾਇਆ, ਪਰ ਬੜਾ ਸੋਹਣਾ ਪ੍ਰਿੰਟ ਬਣਾਇਆ, ਪ੍ਰਿੰਟ ਬਹੁਤ ਸੋਹਣਾ, ਹਟ ਕੇ ਜੇ ਪ੍ਰਿੰਟ ਹੈ, ਹਟ ਕੇ, unique print, unique colour, pure cotton without lining suit ਬਣੇਗਾ।
ਅਗਰ ਤੁਸੀਂ ਲਾਈਨਿੰਗ ਲਵਾਣੀ ਹੈ, ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਲਵਾ ਸਕਦੇ ਹੋ, ਚੁਆਇਸ ਦੇ ਅਕੋਰਡਿੰਗ। ਜੇ ਤੁਹਾਨੂੰ ਲੱਗਦਾ ਕਿ ਅਸੀਂ ਲਾਈਨਿੰਗ ਨਾਲ ਜ਼ਿਆਦਾ ਕੰਫਰਟੇਬਲ ਆ, ਤਾਂ ਤੁਸੀਂ ਲਾਈਨਿੰਗ ਲਵਾ ਸਕਦੇ ਹੋ। ਵੈਸੇ ਵਿਦਆਊਟ ਲਾਈਨਿੰਗ ਸੂਟ ਬਣੇਗਾ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਪ੍ਰਿੰਟਿੰਗ ਦੇਖੋ, ਜ਼ਬਰਦਸਤ ਪ੍ਰਿੰਟਿੰਗ ਹੈ ਦੁਪੱਟੇ ਦੀ, pure ਟੈਬੀ ਮੋਡਲ ਦਾ ਦੁਪੱਟਾ ਆ ਰਿਹਾ। ਬਿਊਟੀਫੁਲ ਆਰਟੀਕਲ ਆ, ਬਿਊਟੀਫੁਲ। ਲਓ ਜੀ, ਸ਼ੇਡ ਬਹੁਤ ਸੋਹਣੇ ਆ ਇਹਦੇ, ਆਹ ਚੈੱਕ ਕਰੋ। ਇੱਕ ਆ ਰਿਹਾ ਜੀ ਸੀ ਗ੍ਰੀਨ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ, ਜ਼ਬਰਦਸਤ ਸ਼ੇਡ, ਜ਼ਬਰਦਸਤ। ਨੀਚੇ ਆ ਗਿਆ ਜੀ, ਨਾ ਤਾਂ ਇਹ ਕਰੀਮ ਹੈ, ਨਾ ਇਹ ਗ੍ਰੇ ਹੈ, ਮਤਲਬ ਕਿ ਡਿਫਰੈਂਟ ਜਿਹਾ ਸ਼ੇਡ ਆ, ਫਾਰਮ ਸ਼ੇਡ ਆ, ਯੂਨੀਕ ਸ਼ੇਡ ਆ। ਆਹ ਚੈੱਕ ਕਰੋ। ਇੱਕ ਆ ਰਿਹਾ ਜੀ ਆਹ ਵਾਲਾ, ਲਾਜਵਾਬ, ਲਾਜਵਾਬ ਡਿਜ਼ਾਈਨਰ ਸੂਟ ਹੈ, ਲਾਜਵਾਬ ਪ੍ਰਿੰਟਿੰਗ, ਬਿਊਟੀਫੁਲ ਪ੍ਰਿੰਟਿੰਗ। ਰਕੇਸ਼ ਦੀ ਨੀਂਦ ਫਿੱਟ ਗਈ ਹੈ ਨਾ, ਮੈਂ ਲੈ ਕੇ ਜਾਣਾ ਸੂਟ ਇਹ। ਕਿਹੜਾ ਲੈ ਕੇ ਜਾਣਾ ਰੰਗ? ਕਿਹਦੇ ਵਾਸਤੇ? ਭਾਬੀ ਵਾਸਤੇ? ਨਹੀਂ ਨਹੀਂ, ਹੁਣ ਹੋਰ ਲੈ ਲਈ ਤੂੰ, ਹੁਣ ਇਹਨਾਂ ਨੂੰ ਦਵਾਂਗੇ ਕਸਟਮਰ ਨੂੰ। ਸਮਝਿਆ ਕਰ, ਅੱਛੀ ਰੱਖ, ਅੱਛੀ ਰੱਖ, ਅੱਛੀ ਰੱਖ ਓਏ, ਇਹ ਆਪਣਾ ਮਨਾ ਕਰ। ਆ ਲਓ ਜੀ, ਇੱਕ ਆ ਰਹੀ ਗ੍ਰੇ ਸ਼ੇਡ, ਕਲਰ ਬਹੁਤ ਸੋਹਣਾ ਹੈ। ਵੀ ਵੀਡੀਓ ਚ ਨਾ ਆਪਣਾ ਹੈਗਾ ਉਹ ਹੁੰਦਾ ਇਹ UFNSA ਦੀ ਹੈ, ਇਹ UFNSA ਚੱਲ ਰਹੀ ਹੈ ਵੀ ਵੀਡੀਓ ਰੀਸਟ੍ਰਾਈਕ ਔਰ ਰੀਪਨੀ ਸਟ੍ਰਾਈਕ ਉਹ ਆਪਣਾ ਜਾਂਦੀ ਹੈ ਇਸ ਤੇ। ਮੈਨੂੰ ਪਤਾ ਨਾ, ਮੈਨੂੰ ਪਤਾ ਨਾ।
ਇਹ ਚੀਜ਼ ਆ ਥੋੜੀ ਲੋਕ ਪਾਉਂਦੇ ਨੇ ਬਣਾ ਬਣਾ ਕੇ।
ਲੈ ਕਿਉਂ ਉਹ ਤੇਰੇ। ਲੋ ਜੀ, ਆ ਲੋ, ਚੈੱਕ ਕਰੋ ਜੀ, Beautiful colour, beautiful colour, grey shade ਆ ਗਿਆ ਜੀ, ਪਿਸਤਾ ਗ੍ਰੀਨ ਆ ਗਿਆ ਜੀ, ਲਾਜਵਾਬ ਸ਼ੇਡ ਹੈ। ਇੱਕ ਆ ਗਿਆ ਜੀ ਆਹ ਵਾਲਾ ਫਾਰਮ ਸ਼ੇਡ, 1350 ਰੁਪਏ ਪ੍ਰਾਈਸ ਰਹੇਗਾ ਜੀ। ਲੋ ਜੀ, 1350 ਵਾਲਾ ਸਟਾਕ ਆ ਗਿਆ। ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ 1750 ਵਾਲਾ ਸਟਾਕ। 1750 ਵਾਲੇ ਸਟਾਕ ਦੇ ਵਿੱਚ ਪਹਿਲਾਂ ਆਰਟੀਕਲ ਚੈੱਕ ਕਰੋ ਆਹ ਵਾਲਾ। ਇਹਦੇ ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਸੋਹਣੇ ਆ। ਮੈਂ ਪਹਿਲਾਂ ਇੱਕ ਵਾਰੀ ਇੱਥੋਂ ਚੱਕਦਾ, ਫਿਰ ਮੈਂ ਤੁਹਾਨੂੰ ਸਾਰੇ ਪੀਸ ਓਪਨ ਕਰਕੇ ਦਿਖਾਊਂਗਾ ਕੱਲਾ ਕੱਲਾ ਕਰਕੇ। ਮੈਂ ਤੁਹਾਨੂੰ ਸਾਰੀ ਵੈਰਾਈਟੀ ਪ੍ਰੋਪਰ ਦਿਖਾਊਂਗਾ, ਸਾਰਾ ਕੱਲਾ ਕੱਲਾ ਪੀਸ ਓਪਨ ਕਰਕੇ, ਸਭ ਦੇ ਦੁਪੱਟੇ ਓਪਨ ਕਰਕੇ, ਤਾਂ ਕਿ ਤੁਹਾਨੂੰ ਪ੍ਰੋਪਰ ਪਤਾ ਲੱਗ ਜਾਏ। ਫੋਟੋ ਦੀ ਤੁਹਾਨੂੰ ਮਤਲਬ ਕਿ ਪੂਰੀ ਡਿਟੇਲਿੰਗ ਮੇਰੀ ਵੀਡੀਓ ਦੇ ਵਿੱਚ ਹੋਏਗੀ, ਸੂਟ ਦੀ ਪੂਰੀ ਡਿਟੇਲਿੰਗ, ਕੱਲੀ ਕੱਲੀ ਚੀਜ਼ ਵੀਡੀਓ 'ਚ ਮੈਂ ਮਤਲਬ ਕਿ ਦੱਸ ਕੇ ਜਾਂਦਾ ਹੁੰਦਾ ਕਿ ਕਸਟਮਰ ਨੂੰ ਵੀ ਕਿਸੇ ਤਰ੍ਹਾਂ ਦੀ ਮਤਲਬ ਕਿ ਕੋਈ ਪੁੱਛਣਾ ਨਾ ਪਵੇ ਕਸਟਮਰ ਨੂੰ। ਬਸ ਕਸਟਮਰ ਸਿੱਧਾ ਆਰਡਰ ਕਰੇ, ਭਾਜੀ ਆਰਡਰ ਕਰਨਾ ਆ। Pure ਗੀਜ਼ਾ ਕਾਟਨ ਫੈਬਰਿਕ ਹੈ, ਇਹਦੀ ਕੁਆਲਿਟੀ ਇੰਨੀ ਕਿ ਫਾਈਨ ਹੈ, ਮੈਂ ਕਹਿੰਦਾ ਕੱਪੜਾ ਪਾਓਗੇ ਯਾਦ ਕਰੋਗੇ, ਬਿਨਾਂ ਲੋਨ ਤੋਂ ਸੂਟ ਬਣੇਗਾ। ਪ੍ਰੀਮੀਅਮ ਕੁਆਲਿਟੀ ਹੈ, ਜਿਹੜਾ ਮਰਜ਼ੀ ਪਾ ਲੇ, ਆਂਟੀਆਂ, ਚਾਚੀਆਂ, ਤਾਈਆਂ, ਮਾਮੀਆਂ, ਭੂਆ, ਮਾਸੀਆਂ। Pure ਕਾਟਨ ਹੈ, ਆ ਘੇਰੇ ਤੇ ਸਾਰਾ ਵਰਕ ਕਰਿਆ ਹੋਇਆ, ਚਾਹੇ ਜਿਹੜਾ ਮਰਜ਼ੀ ਪਾ ਲੇ, ਕੁਆਲਿਟੀ ਵਾਈਜ਼ ਓਕੇ ਰਿਪੋਰਟ ਹੈ। ਔਰ ਆਹ ਆ ਰਿਹਾ ਇਸ ਦਾ ਦੁਪੱਟਾ, pure ਟੈਬੀ ਮੋਡਲ ਦਾ ਦੁਪੱਟਾ ਆ ਰਿਹਾ, ਡਿਜੀਟਲ ਪ੍ਰਿੰਟ ਦਾ, ਟੈਬੀ ਲਾਈਨ ਦਾ ਦੁਪੱਟਾ ਆ ਰਿਹਾ ਇਸ ਦਾ। ਪ੍ਰਿੰਟਿੰਗ ਦਿਖਾ ਰੋਮੀ ਦੁਪੱਟੇ ਦੀ, ਜ਼ਬਰਦਸਤ ਪ੍ਰਿੰਟਿੰਗ ਹੈ। ਇਹਦੇ ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਮੈਂ ਖੋਲ ਕੇ ਜਾਊਂਗਾ, ਆਪਦਾ ਸਕਰੀਨਸ਼ਾਟ ਲੈ ਲਿਓ। ਲਾਜਵਾਬ ਆਰਟੀਕਲ ਹੈ ਜੀ। ਹੁਣ ਇਹਦੇ ਉੱਤੇ ਪ੍ਰੋਪਰ ਸਾਰਿਆਂ ਉੱਤੇ ਕੈਲਕੂਲੇਟਰ ਰੱਖੂੰਗਾ, ਆਪਣਾ ਸਕਰੀਨਸ਼ਾਟ ਲੈ ਲਿਓ ਕੈਲਕੂਲੇਟਰ ਦਾ ਵੀ। ਲਓ ਜੀ, ਇੱਕ ਸ਼ੇਡ ਆ ਰਿਹਾ ਜੀ ਮੌਵ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ। ਮੌਵ ਦਾ ਦੁਪੱਟਾ ਆ ਰਿਹਾ ਜੀ ਆਹ ਵਾਲਾ। ਲਾਜਵਾਬ ਸੂਟ ਨਹੀਂ, ਲਾਜਵਾਬ, ਵਾਹ ਜੀ ਵਾਹ।
ਆ ਆ ਰਿਹਾ ਜੀ ਮੌਵ ਕਲਰ ਦਾ ਸੂਟ। ਇੱਕ ਆ ਰਿਹਾ ਜੀ ਇਸ ਦੇ ਵਿੱਚ ਗ੍ਰੇ ਸ਼ੇਡ। ਕਲਰ ਦੇਖੋ ਕਿੰਨਾ ਐਕਸੀਲੈਂਟ ਸ਼ੇਡ ਹੈ, ਬਿਊਟੀਫੁਲ ਸ਼ੇਡ। ਇੱਕ ਆ ਰਿਹਾ ਜੀ grey shade, wow, super hit. ਰੋਮੀ, ਮਾੜਾ ਨਿਗਾਹ ਕਰਾ ਦੇ, ਕਲੋਜ਼ ਕਰਕੇ ਦਿਖਾ ਦੇ, ਕੈਮਰਾ ਪ੍ਰੋਪਰ ਹਿਲਾ ਮਾੜਾ ਜਿਹਾ, ਤਾਂ ਹੀ ਪਤਾ ਲੱਗੇਗਾ।
ਫਿਨਿਸ਼ਿੰਗ ਖਰਾਬ ਹੋ ਜਾਂਦੀ ਵੀਰੇ।
ਨਹੀਂ ਨਹੀਂ, ਆ ਲਓ, ਇੱਕ ਆ ਰਿਹਾ ਜੀ ਇਸ ਦੇ ਵਿੱਚ ਗ੍ਰੇ ਸ਼ੇਡ। ਕਲਰ ਦੱਸ, ਕਲਰ ਦੇਖੋ ਕਿੰਨਾ ਸੋਹਣਾ ਹੈ। ਜਾਣਾ ਆਰਪੀਟੀ ਅੱਜ ਨਵਾਣ ਦੇ, ਕੱਲ ਜਾਣਾ? ਅੱਜ ਕੀ ਵਾਰ ਹੈ?
ਸ਼ੁੱਕਰਵਾਰ।
ਸ਼ੁੱਕਰਵਾਰ ਆ ਨਾ, ਐਤਵਾਰ ਚੱਲੀਏ। ਇੱਕ ਆ ਰਿਹਾ ਜੀ ਇਸ ਦੇ ਵਿੱਚ ਗੋਲਡਨ ਸ਼ੇਡ ਜੀ। ਇਹ ਆ ਰਿਹਾ ਗੋਲਡਨ ਮਸਟਰਡ ਜਿਹਾ ਕਲਰ। ਕਲਰ ਦੇਖੋ ਓਏ ਐਫਸੀ, ਗੋਲਡਨ ਮਸਟਰਡ ਕਲਰ ਆ ਰਿਹਾ ਜੀ, ਲਾਜਵਾਬ ਸ਼ੇਡ ਹੈ। ਹਾਂ ਹਾਂ, ਲੈ ਜਾ, ਲੈ ਜਾ। ਇੱਕ ਮਿੰਟ, ਇਹ ਨਾ ਲੈ ਕੇ ਜਾਈਂ, ਇਹਦੀ ਮੈਂ ਫੋਟੋ ਖਿੱਚਣੀ ਹੈ, ਇਹ ਨਾ ਲੈ ਕੇ ਜਾਈਂ। ਇੱਕ ਆ ਛੱਡ ਦੇ ਤੇ ਇੱਕ ਮਿੰਟ, ਇਹ ਸੈੱਟ ਵੀ ਇੱਕ ਇੱਕ ਮੰਗਾਇਆ ਇਹਨਾਂ ਨੇ ਸਮਾਂ ਤੋਂ ਬਾਹਰ। ਇੱਕ ਆ ਰਿਹਾ ਜੀ ਗੋਲਡਨ ਸ਼ੇਡ। ਬਾਅਦ ਸੈਂਪਲ ਤਾਂ ਲੈ ਆ, ਬਾਅਦ ਚ ਰੰਗ ਲੈ ਜੀ ਨਾ, ਤੁਸੀਂ ਪਹਿਲੇ ਹੀ ਇਕੱਠੇ ਚੱਕ ਕੇ ਲੈ ਜਾਂਦੇ ਹੋ।
ਥੱਲੋਂ ਛੇੜੀ ਸੂਟ ਪਾ ਦਿੱਤੇ ਮੈਂ, ਹੋਰ ਕਿੰਨੇ ਦੀ ਪਾਵਾਂ ਉਹ ਚੋਂ?
ਯਾਰ ਤੇਰੀ ਗੱਲ ਸਾਰੀ ਠੀਕ ਆ, ਤੂੰ ਇੱਕ ਇੱਕ ਕਰਕੇ ਲੈ ਜਾਣਾ। ਉਹੀ ਗੱਲਾਂ। ਕੈਲਕੂਲੇਟਰ ਕਿੱਥੇ ਆ ਰੋਮੀ? ਲੋ ਜੀ, ਚਾਰ ਰੰਗ ਆ ਗਏ ਯਾਰ। ਕੈਲਕੂਲੇਟਰ ਕਿੱਥੇ ਹੈ?
ਇਹ ਆਪਣਾ ਹੀ ਦੱਸ ਦੇ, ਚਾਰਜ ਤਾਂ ਲੈ ਆਪਣਾ ਸਾਨੂੰ।
ਆ ਪਿਆ। ਚੱਲ ਕੋਈ ਗੱਲ ਨਹੀਂ, ਫਿਰ ਐਵੇਂ ਪਤਾ ਲੱਗ ਜਾਏਗਾ ਨਾ ਗਾਹਕਾਂ ਨੂੰ। ਲੋ ਜੀ, 1750 ਰੁਪਏ ਇਸ ਦਾ ਪ੍ਰਾਈਸ ਰਹੇਗਾ। Premium quality pure Giza cotton, print ਦੇ ਉੱਤੇ ਵਰਕ, ਡਿਜੀਟਲ ਪ੍ਰਿੰਟ, pure ਟੈਬੀ ਦੇ ਲਾਈਨ ਦੇ ਦੁਪੱਟੇ। ਆ ਚੈੱਕ ਕਰੋ, 1750 ਰੁਪਏ। ਲੋ ਜੀ, ਇੱਕ ਆ ਰਿਹਾ ਜੀ ਮੌਵ ਸ਼ੇਡ, 1750 ਰੁਪਏ। ਬੈਸਟ ਕੁਆਲਿਟੀ, ਪ੍ਰੀਮੀਅਮ ਕੁਆਲਿਟੀ, ਕੱਪੜਾ ਪਾਓਗੇ ਯਾਦ ਕਰੋਗੇ। ਆ ਚੈੱਕ ਕਰੋ, 1750 ਰੁਪਏ। ਲਓ ਜੀ, ਇੱਕ ਡਿਜ਼ਾਈਨ ਚੈੱਕ ਕਰੋ ਜੀ, ਆਹ ਵਾਲਾ ਬੜਾ ਸੋਹਣਾ ਡਿਜ਼ਾਈਨ ਹੈ, ਬਿਊਟੀਫੁਲ ਡਿਜ਼ਾਈਨ ਹੈ, ਪ੍ਰੀਮੀਅਮ ਕੁਆਲਿਟੀ। ਇਹ ਬੁਟੀਕ ਸਟਾਈਲ ਦੇ ਪੀਸ ਬਣੇ ਹੋਏ ਨੇ। ਇਹ ਆਈਟਮ ਉਹ ਆਈਟਮ ਹੈ ਜਿਹੜੀਆਂ ਆਹ ਚੀਜ਼ਾਂ ਨੇ ਨਾ, ਰਾਮਟੈਕਸ ਬ੍ਰਾਂਡ ਦੀਆਂ ਆਉਂਦੀਆਂ ਨੇ। ਵੈਸੇ ਇਹ ਵੀ ਬ੍ਰਾਂਡ ਬਹੁਤ ਸੋਹਣਾ ਬ੍ਰਾਂਡ ਹੈ, ਏਕੇ ਬ੍ਰਾਂਡ ਦੀ ਆਈਟਮ ਹੈ ਇਹ। ਮਤਲਬ ਕਿ ਕੁਆਲਿਟੀ ਓਕੇ ਰਿਪੋਰਟ ਹੈ, ਫੈਬਰਿਕ ਤੁਹਾਡੇ ਲਈ ਪਹੁੰਚੇਗਾ, ਲੌਂਗ ਟਾਈਮ ਪਾਓਗੇ, ਮਤਲਬ ਪ੍ਰੀਮੀਅਮ ਕੁਆਲਿਟੀ ਹੈ। ਆਹ ਚੈੱਕ ਕਰੋ, ਕੱਪੜਾ ਪਾਓਗੇ ਯਾਦ ਕਰੋਗੇ। pure ਕਾਟਨ ਹੈ, ਸਾਰਾ ਡਿਜੀਟਲ ਪ੍ਰਿੰਟ ਦੇ ਉੱਤੇ ਸਾਰਾ ਬੁਟੀਕ ਦਾ ਕੰਮ ਕਰਿਆ ਥ੍ਰੈਡ ਦਾ, ਨੈਕ ਤੋਂ ਲੈ ਕੇ ਘੇਰੇ ਤੱਕ। ਲਾਜਵਾਬ ਆਰਟੀਕਲ ਹੈ, ਮੈਚਿੰਗ ਬਾਟਮ ਹੈ ਇਸ ਦੀ ਔਰ ਦੁਪੱਟਾ ਇਸ ਦਾ ਆ ਰਿਹਾ ਡਿਜੀਟਲ ਪ੍ਰਿੰਟ ਦਾ, pure ਟੈਬੀ ਮੋਡਲ ਦਾ ਦੁਪੱਟਾ ਆ ਰਿਹਾ ਜੀ ਡਿਜੀਟਲ ਪ੍ਰਿੰਟ ਦਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਚੀਜ਼ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ, ਮਤਲਬ ਕਿ ਯੂਨੀਕ ਆਰਟੀਕਲ ਹੈ। ਇੱਕ ਸ਼ੇਡ ਆ ਰਿਹਾ ਇਸ ਦੇ ਵਿੱਚ ਸਕਾਈ ਬਲੂ ਕਲਰ, ਬਹੁਤ ਸੋਹਣੇ ਨੇ ਕਲਰ, ਬੜੇ ਪਿਆਰੇ ਨੇ। ਇੱਕ ਆ ਰਿਹਾ ਸਕਾਈ ਬਲੂ ਸ਼ੇਡ, ਲਾਜਵਾਬ ਸ਼ੇਡ ਹੈ ਜੀ, ਲਾਜਵਾਬ, ਵਾਓ, ਸੁਪਰ ਹਿੱਟ ਕਲਰ। ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਕਲਰ ਦਿਖਾ ਦੇ ਰੋਮੀ, ਪ੍ਰਿੰਟਿੰਗ ਦਿਖਾ, ਗਜਬ ਪ੍ਰਿੰਟਿੰਗ ਹੈ। ਇੱਕ ਸ਼ੇਡ ਆ ਰਿਹਾ ਜੀ ਇਸ ਵਿੱਚ ਮਸਟਰਡ ਗੋਲਡਨ। ਕਿੰਨੇ ਦੀ ਹੋ ਗਈ ਵੀਡੀਓ ਹੈ?
ਟੀਡੀ ਦੀ। ਟੀਡੀ ਦੀ।
ਓਪਨ ਹੋ ਗਈ। ਇੱਕ ਆ ਰਿਹਾ ਜੀ ਮਸਟਰਡ ਗੋਲਡਨ ਸ਼ੇਡ, ਕਲਰ ਦੇਖੋ ਕਿੰਨਾ ਗਜਬ ਸ਼ੇਡ ਹੈ, ਸੁਪਰ ਹਿੱਟ ਕਲਰ ਹੈ ਜੀ। ਹੈ ਟੀੜੀ ਨਹੀਂ ਹੋਈ ਹੋਈ। ਇੱਕ ਆ ਰਿਹਾ ਜੀ ਇਸ ਦੇ ਵਿੱਚ ਮਸਟਰਡ ਗੋਲਡਨ ਸ਼ੇਡ, ਇੱਕ ਸ਼ੇਡ ਆ ਗਿਆ। ਇਹਦੇ ਚਾਰ ਰੰਗ ਨਹੀਂ ਸੀ ਯਾਰ?
ਛੇੜੀ ਸੀ।
ਤਿੰਨ ਰੰਗ ਆਏ ਨੇ। 1750 ਰੁਪਏ ਪ੍ਰਾਈਸ ਰਹੇਗਾ, ਤਿੰਨ ਰੰਗ ਨੇ ਜੀ। ਗੋਲਡਨ ਸ਼ੇਡ ਆ ਗਿਆ ਜੀ, ਤੁਸੀਂ ਕਰਨਾ ਕਰਨਾ ਮਨ। ਲੋ ਜੀ, 1750 ਰੁਪਏ ਇਸ ਦਾ ਪ੍ਰਾਈਸ ਆ ਗਿਆ। ਆਈਏ ਮੇਰੀ ਜਾਨ। ਲੋ ਜੀ, 1750 ਰੁਪਏ ਇਸ ਦਾ ਪ੍ਰਾਈਸ ਆ ਗਿਆ। ਲੈ ਰੋਮੀ, ਇੱਧਰ ਦਿਖਾ, ਇੱਧਰ ਧਿਆਨ ਦੇ ਯਾਰ।
ਇੱਧਰ ਹੀ ਹੈ ਕੈਮਰਾ ਮੇਰਾ।
ਲੋ ਜੀ, ਇੱਕ ਆਰਟੀਕਲ ਚੈੱਕ ਕਰੋ ਜੀ, ਆਹ ਵਾਲਾ ਬੜਾ ਸ਼ਾਨਦਾਰ ਆਰਟੀਕਲ ਹੈ। ਚਾਰ ਰੰਗ ਲੈ ਕੇ ਆਏ ਜੀ, ਚਾਰੇ ਰੰਗ ਸੋਹਣੇ। ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਤੁਹਾਨੂੰ ਦਿਖਾਣਾ। ਚੈੱਕ ਬਣਾਇਆ pure ਕਾਟਨ ਦੇ ਵਿੱਚ, premium quality, without lining suit ਬਣੇਗਾ। ਆਹ ਦੇਖੋ ਡਿਜ਼ਾਈਨਿੰਗ ਜਿਹੜੀ ਆ, ਡਿਜੀਟਲ ਪ੍ਰਿੰਟ ਦੀ ਡਿਜ਼ਾਈਨਿੰਗ ਦੇ ਉੱਪਰ ਸਾਰਾ ਥ੍ਰੈਡ ਵਰਕ ਕਰਿਆ ਹੋਇਆ, ਬੜਾ ਪਿਆਰਾ ਆਰਟੀਕਲ ਹੈ। ਔਰ pure ਟੈਬੀ ਮੋਡਲ ਦਾ ਦੁਪੱਟਾ, ਡਿਜੀਟਲ ਪ੍ਰਿੰਟ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ, ਲਾਜਵਾਬ ਬਿਊਟੀਫੁਲ designer ਸੂਟ। ਲੋ ਜੀ, ਸ਼ੇਡ ਚੈੱਕ ਕਰੋ। ਇੱਕ ਐਫਸੀ ਰੱਖੋ, ਉਹ ਬਣਾਉਣ ਲਾਉਣਾ, ਮੇਰੀ ਵੀ ਪ੍ਰਿੰਟ ਬਣ ਰਹੀ ਹੈ, ਉਹ ਬਣਾਉਣ ਲਾਉਣਾ। ਇੱਕ ਆ ਰਿਹਾ ਜੀ ਇਸ ਵਿੱਚ ਫਰੋਜ਼ੀ ਸ਼ੇਡ, ਸੀ ਗ੍ਰੀਨ ਫਰੋਜ਼ੀ ਕਲਰ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਰੋਮੀ ਤੋਂ ਇੱਧਰ ਧਿਆਨ ਦੇ। ਇੱਕ ਆ ਰਿਹਾ ਜੀ ਆਹ ਸ਼ੇਡ, ਉਹ ਵਾਲੀ ਜਾਣਾ ਮੈਂ ਇਹ ਪ੍ਰਿੰਟ ਹੀ ਪਿਆ ਉਹਨਾਂ ਨੂੰ। ਇੱਕ ਆ ਰਿਹਾ ਜੀ ਆਹ ਸ਼ੇਡ, ਸੀ ਗ੍ਰੀਨ ਫਰੋਜ਼ੀ ਕਲਰ। ਕਲਰ ਦੇਖੋ ਕਿੰਨਾ ਪਿਆਰਾ ਹੈ, ਐਕਸੀਲੈਂਟ ਸ਼ੇਡ ਹੈ, ਐਕਸੀਲੈਂਟ ਬਿਊਟੀਫੁਲ ਕਲਰ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਗੋਲਡਨ ਸ਼ੇਡ। ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ। ਸਕਰੀਨਸ਼ਾਟ ਲੈ ਲਓ ਬਸ ਜਿਹੜਾ ਆਰਡਰ ਕਰਨਾ, ਬਾਅਦ ਚ ਨਾ ਆਖਿਓ ਗੁਆਂਢੀ ਲੈ ਕੇ ਤੇ ਅਸੀਂ ਰਹਿ ਗਏ, ਕਿਉਂਕਿ ਇਹ ਆਈਟਮਾਂ ਇੱਕ ਇੱਕ ਸੈੱਟ ਮਿਲਿਆ ਹਜੇ, ਕਿਉਂਕਿ ਇਹ ਕਾਟਨ ਦੀ ਪ੍ਰੋਪਰ ਸ਼ੁਰੂਆਤ ਹੈ ਔਰ ਜੋ ਜੋ ਨਵਾਂ ਆ ਰਿਹਾ ਆਪਾਂ ਨਾਲ ਦੀ ਨਾਲ ਲੈ ਕੇ ਆ ਰਹੇ ਹਾਂ, ਕਿਉਂਕਿ ਨਵੀਂ ਵੈਰਾਈਟੀ ਤੁਹਾਨੂੰ ਹਮੇਸ਼ਾ ਮਿਲਣੀ ਹੈ ਸਾਡੇ ਤੋਂ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਤੁਹਾਡਾ ਪਿਆਰ ਹੈ, ਤੁਹਾਡੇ ਪਿਆਰ ਕਰਕੇ ਕੁਆਂਟੀਟੀ ਸਟਾਕ ਆਉਂਦਾ, ਕੁਆਂਟੀਟੀ ਦੇ ਵਿੱਚ ਹੀ ਸੇਲ ਹੋ ਜਾਂਦਾ ਹੈ। ਔਰ ਮਾਰਕੀਟ ਰੇਟ ਨਾਲੋਂ ਥੋੜਾ ਜਿਹਾ ਮਾਰਜਨ ਘੱਟ ਹੀ ਰੱਖਦੇ ਹਾਂ, ਕਿਉਂਕਿ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਮਾਰਕੀਟ ਨਾਲੋਂ 100-200 ਰੁਪਏ ਸਸਤਾ ਦਈਏ ਸੂਟ, ਤਾਂ ਕਿ ਕਸਟਮਰ ਬਣਿਆ ਰਹੇ। ਬਾਕੀ ਕੰਪੀਟੀਸ਼ਨ ਜ਼ਮਾਨਾ, ਅੱਜਕੱਲ ਕੰਪੀਟੀਸ਼ਨ ਬਹੁਤ ਹੈ, ਤੁਹਾਨੂੰ ਪਤਾ ਹੈ। ਆਹ ਦੇਖੋ, ਇੱਕ ਆ ਰਿਹਾ ਜੀ ਇਸ ਦੇ ਗ੍ਰੀਨ ਸ਼ੇਡ, ਮਹਿੰਦੀ ਗ੍ਰੀਨ ਜਿਹਾ ਕਲਰ ਹੈ। ਪਾਲੇ ਕਾਟਨ ਦੇ ਸੂਟ ਕਿਹੜੇ?
ਅੱਠ ਲਈ।
ਜਿਹੜੇ ਲੈ ਕੇ ਗਏ ਦੋ?
ਨਾ, ਉਹਨਾਂ ਚੋਂ ਕੋਈ ਵੀ ਨਹੀਂ ਪੜਾ।
ਜਿਹੜੇ ਹੁਣ ਲੈ ਕੇ ਗਏ ਆ, ਉਹ ਉੱਪਰ ਲੈ ਕੇ ਆਓ ਜੀ, ਫੋਪਨੋਟਾਂ ਖਿੱਚਣੀਆਂ ਨੇ।
ਖੜ ਜਾ, ਮੈਂ ਆਪਣਾ ਐਫਸੀ ਕਰਾਂਗੇ ਪਹਿਲਾਂ ਲੈ ਕੇ।
ਨੀਚੇ ਨੀਚੇ।
ਪਹਿਲਾਂ ਲੈ ਕੇ ਆ ਗਾ, ਐਫਸੀ ਕਰ ਪਹਿਲਾਂ, ਐਕਸੀ ਲੇਪਨੇ ਗਿਆ ਉਹ। ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਗ੍ਰੀਨ ਸ਼ੇਡ, 1750 ਰੁਪਏ ਪ੍ਰਾਈਸ ਰਹੇਗਾ ਜੀ। ਸਕਰੀਨਸ਼ਾਟ ਲੈ ਲਿਓ, 1750 ਰੁਪਏ, ਪ੍ਰੀਮੀਅਮ ਕੁਆਲਿਟੀ। ਮੈਂ ਫੇਰ ਕਹਿ ਰਿਹਾ, ਜਿਹੜਾ ਕੱਪੜਾ ਪਾਏਗਾ ਯਾਦ ਕਰੇਗਾ। ਜਿਨ੍ਹਾਂ ਨੇ ਲੈਣੇ ਬ੍ਰਾਂਡਡ ਪ੍ਰੀਮੀਅਮ ਸੂਟ, ਮਤਲਬ ਕਿ ਕੁਆਲਿਟੀ ਲੈਣੀ ਹੈ ਵੀ ਅਸੀਂ ਲੌਂਗ ਟਾਈਮ ਪਾਈਏ, ਤਾਂ ਬੈਸਟ ਆ ਬਸ, ਇਸ ਤੋਂ ਉੱਪਰ ਕੁਝ ਨਹੀਂ। ਐਫਸੀ ਰੱਖੋ, ਐਫਸੀ ਰੱਖੋ। ਆ ਦੇਖੋ ਜੀ, ਇੱਕ ਸ਼ੇਡ ਆ ਰਿਹਾ ਜੀ ਆ ਗੋਲਡਨ ਸ਼ੇਡ। ਲੋ ਜੀ, ਸੀ ਗ੍ਰੀਨ ਫਰੋਜ਼ੀ ਕਲਰ। ਕਲਰ ਦੇਖੋ ਕਿੰਨਾ ਜ਼ਬਰਦਸਤ ਹੈ। ਲੋ ਜੀ, pink shade, wow beautiful colour. ਲੋ ਜੀ, ਇੱਕ ਡਿਜ਼ਾਈਨ ਸੈੱਟ ਦਿਖਾਣਾ ਤੁਹਾਨੂੰ ਜੀ, ਬੜਾ ਪਿਆਰਾ ਸੈੱਟ ਹੈ ਆਹ ਵਾਲਾ। ਇਹ ਵੀ ਚੈੱਕ ਦੇ ਵਿੱਚ ਆਇਆ, ਬੜਾ ਪਿਆਰਾ ਹੈ।
ਲੋ ਜੀ, ਪ੍ਰਿੰਟਿੰਗ ਦੇ ਉੱਤੇ ਵਰਕ, ਲਾਜਵਾਬ ਆਰਟੀਕਲ, ਕਲਰ ਚਾਰਟ ਬਹੁਤ ਸੋਹਣਾ ਹੈ, ਸਮਰ ਸਪੈਸ਼ਲ ਕਲਰ ਚਾਰਟ ਹੈ। ਰੋਮੀ, ਇੱਕ ਚੀਜ਼ ਦਿਖਾ ਨਿਗਾਹ ਕਰਾ। ਆਹ ਦੇਖੋ ਜੀ, ਸਾਰਾ ਕਟਵਰਕ ਕਰਿਆ ਹੋਇਆ ਵਿੱਚ, ਕਿੰਨਾ ਸੋਹਣਾ ਕੰਮ ਕਰਿਆ ਹੋਇਆ। ਅਗਰ ਤੁਸੀਂ ਇਸ ਨੂੰ ਐਦਾਂ ਕਟਵਰਕ ਕਰਵਾਉਣਾ ਤਾਂ ਐਦਾਂ ਵੀ ਹੋ ਜਾਏਗਾ, ਮੈਨੂੰ ਤੁਸੀਂ ਟੇਲਰ ਨੂੰ ਕਹਿ ਦਿਓ, ਐਦਾਂ ਕਟਵਰਕ ਕਰ ਦੂਗਾ ਸਟਿਚਿੰਗ ਤੋਂ ਪਹਿਲਾਂ। ਬੜਾ ਪਿਆਰਾ ਸੂਟ ਬਣਦਾ। ਮੈਚਿੰਗ ਬੋਟਮ ਹੈ, ਬੋਟਮ ਆਲ ਓਵਰ ਤਕਰੀਬਨ ਸੂਟ ਹੈ, ਮਤਲਬ ਬੋਟਮ ਤੇ ਹਲਕਾ ਹਲਕਾ ਚੈੱਕ ਬਣਿਆ ਹੋਇਆ। ਬੜੀ ਪਿਆਰੀ ਆਈਟਮ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਸਾਰਾ ਥ੍ਰੈਡ ਵਰਕ ਕਰਿਆ ਹੋਇਆ ਹੈ, ਲਾਜਵਾਬ ਆਰਟੀਕਲ ਹੈ ਔਰ ਕੁਆਲਿਟੀ ਬਹੁਤ ਫਾਈਨ ਹੈ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੈ। ਆ ਦੇਖੋ, ਇਹ ਪ੍ਰੀਮੀਅਮ ਕੁਆਲਿਟੀ ਹੈ। ਆ ਦੇਖੋ, ਮੋਹਰ ਲੱਗੀ ਹੋਈ ਹੈ। Special pure cotton, best quality. ਲਓ ਜੀ, ਮੈਂ ਫੇਰ ਕਹਿ ਰਿਹਾ, ਜਿਹੜਾ ਸਾਡੇ ਕੋਲੋਂ ਸ਼ਾਪਿੰਗ ਕਰ ਲੇਗਾ ਨਾ, ਉਹ ਕਿਤੋਂ ਹੋਰ ਸੂਟ ਬਾਏ ਨਹੀਂ ਕਰੇਗਾ। ਇੰਨੇ ਸੋਹਣੇ ਸੋਹਣੇ ਸੂਟ ਲੈ ਕੇ ਆਵਾਂਗਾ ਤੁਹਾਡੇ ਵਾਸਤੇ ਔਰ ਇੰਨੀ ਵਧੀਆ ਕੁਆਲਿਟੀ ਦੇ ਵਿੱਚ, ਪ੍ਰੀਮੀਅਮ ਕੁਆਲਿਟੀ ਦੇ। ਕਲਰ ਚੈੱਕ ਕਰੋ, ਇੱਕ ਆ ਰਿਹਾ ਜੀ ਗੋਲਡਨ ਸ਼ੇਡ, ਕਲਰ ਦੇਖੋ ਕਿੰਨਾ ਸੋਹਣਾ, ਸਕਿਨ ਗੋਲਡਨ ਜਿਹਾ ਕਲਰ। ਰੋਮੀ, ਨਿਗਾਹ ਕਰਾ ਦੇ, ਕੈਮਰਾ ਘੁਮਾ ਦੇ ਪ੍ਰੋਪਰ, ਥੋੜਾ ਜਿਹਾ ਕੰਮ ਦਿਖਾ ਦੇ ਘੇਰੇ ਤੇ। ਲਾਜਵਾਬ ਆਰਟੀਕਲ ਹੈ। ਸ਼ੁਰਾ ਉਹ ਬਣਾਉਣ ਦਾ ਆ ਰਿਹਾ ਜੀ golden shade, beautiful colour, beautiful printing. ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ ਸਕਾਈ ਬਲੂ ਕਲਰ, ਦੇਖੋ ਕਿੰਨਾ ਜ਼ਬਰਦਸਤ ਹੈ। ਟੌਪ ਕਲਾਸਿਕ ਸ਼ੇਡ ਜੀ, ਟੌਪ ਕਲਾਸਿਕ ਸ਼ੇਡ। ਆਏ ਹਾਏ ਹਾਏ, ਕਲਰ ਦੇਖੋ ਕਿੰਨਾ ਪਿਆਰਾ ਹੈ, ਵਾਓ, ਸੁਪਰ ਹਿੱਟ ਕਲਰ। ਕਾਫੀ ਭੈਣਾਂ ਬਾਹਰ ਬੈਠੀਆਂ ਨੇ, ਡਿਮਾਂਡ ਕਰਦੀਆਂ ਨੇ, ਭਾਜੀ ਮੰਮੀ ਵਾਸਤੇ ਸੂਟ ਲੈਣੇ ਆ ਕੋਟਨ ਦੇ। ਹੁਣ ਲੋ ਜੀ, ਇਹਨਾਂ ਚੋਂ ਹੀ ਲੈ ਲਿਓ ਤੁਸੀਂ ਸੂਟ, ਕਿਉਂਕਿ ਜਿਹੜੇ ਲੈ ਕੇ ਆਇਆ ਮੈਂ ਪ੍ਰੀਮੀਅਮ ਕੁਆਲਿਟੀ ਦੇ ਲੈ ਕੇ ਆਇਆ, ਬੈਸਟ ਕੁਆਲਿਟੀ ਦੇ। ਚਾਹੇ ਤੁਸੀਂ ਆਪਣੇ ਲਵੋ, ਚਾਹੇ ਮਦਰ ਲਈ ਲਵੋ, ਮਤਲਬ ਕਿ ਓਕੇ ਰਿਪੋਰਟ ਸੂਟ ਨੇ pure ਕਾਟਨ ਦੇ। ਆ ਚੈੱਕ ਕਰੋ, ਓਨੀਅਨ, ਬੜਾ ਸੋਹਣਾ ਸ਼ੇਡ ਆ, onion shade, onion shade, onion. ਲੋ ਜੀ, ਇਸ ਦਾ ਦੁਪੱਟਾ ਆ ਰਿਹਾ ਜੀ ਆਹ ਵਾਲਾ। A class fabric, A class quality, A class printing. ਵਾਹ ਜੀ ਵਾਹ, ਸੁਪਰ ਹਿੱਟ, ਫਾਈਨ ਕੁਆਲਿਟੀ। ਲੋ ਜੀ, ਚਾਰ ਰੰਗ ਆ ਗਏ, 1750 ਰੁਪਏ ਪ੍ਰਾਈਸ ਰਹੇਗਾ। ਇਹ ਕੀ ਫਿਪ ਨਿੱਕਾ ਪੈ ਗਿਆ ਓਏ। 1750 ਰੁਪਏ, ਆਪਦਾ ਸਕਰੀਨਸ਼ਾਟ ਲੈ ਲਿਓ। 1750 ਰੁਪਏ। ਮੰਮੀ, ਨਿਗਾਹ ਕਰਾ ਦੇ ਪ੍ਰੋਪਰ। 1750 ਰੁਪਏ ਜੀ। ਕਲਰ ਆਪਦਾ ਸਕਰੀਨਸ਼ਾਟ ਲੈ ਲਓ ਜੀ, ਜਿਹੜਾ ਵੀ ਕਲਰ ਚਾਹੀਦਾ ਹੋਇਆ। ਓਹ ਮਾਈ ਗॉड, 1750 ਰੁਪਏ ਜੀ। 1,75,000 ਰੁਪਏ ਹੋ ਗਏ ਜੀ। 1750 ਰੁਪਏ। ਲੋ ਜੀ, 1750 ਰੁਪਏ ਜੀ।
ਇੰਨੇ ਸੂਟ ਨਹੀਂ ਹੋਣੇ।
ਲੋ ਜੀ, ਨੈਕਸਟ ਸਭ ਤੋਂ ਸੋਹਣਾ ਆਰਟੀਕਲ ਦਿਖਾਉਣ ਜਾ ਰਿਹਾ ਤੁਹਾਨੂੰ ਆਹ ਵਾਲਾ। ਵਾਓ, ਪ੍ਰਿੰਟਿੰਗ ਦੇਖੋ, ਡਿਜ਼ਾਈਨਿੰਗ ਦੇਖੋ, ਮੈਂ ਕਹਿੰਦਾ ਸੂਟ ਨਹੀਂ ਛੱਡਣਾ ਤੁਸੀਂ ਬਸ। ਕਿਵੇਂ ਲੱਗਿਆ ਪ੍ਰਗਟ?
ਓਕੇ ਦੀ ਰਿਪੋਰਟ।
ਹੈਰੀ?
ਬੰਬ ਵੀ।
ਵਾਹ ਜੀ ਵਾਹ। ਰੋਮੀ, ਕਿੱਦਾਂ ਲੱਗਿਆ?
ਤਵਾ ਤਵਾ।
ਆਹੋ, ਕੀ ਬਾਤ ਹੈ, ਬਹੁਤ ਸੋਹਣਾ ਸੈੱਟ ਹੈ। ਇਹ ਸੈੱਟ ਮੈਂ ਲਾਸਟ ਦੇ ਵਿੱਚ ਤਾਂ ਹੀ ਦਿਖਾ ਰਿਹਾ, ਸੈੱਟ ਬਹੁਤ ਸੋਹਣਾ ਇਹ।
ਲੈ ਲੈਂਦੀ।
ਚਾਰੇ ਚਾਰੇ ਰੰਗ ਸੋਹਣੇ ਨੇ। ਓਏ ਉਰੇ ਹੀ ਕੀ ਬੋਪ ਨਾਲ ਗਏ ਹੈ।
ਐਸੇ ਰੱਖ।
ਆ ਦੁਪੱਟਾ ਜੀ, ਡਿਜੀਟਲ ਪ੍ਰਿੰਟ ਦਾ ਦੁਪੱਟਾ, ਬਿਊਟੀਫੁਲ ਡਿਜੀਟਲ ਪ੍ਰਿੰਟਿੰਗ। ਲਾਜਵਾਬ ਸੂਟ ਨੇ, ਲਾਜਵਾਬ। ਇਹਦੇ ਸ਼ੇਡ ਚੈੱਕ ਕਰੋ, ਕਰੀਮ ਬਲੈਕ। ਵਾਹ ਵਾਹ, ਕੀ ਬਾਤ ਹੈ! ਸਾਰਾ ਬੁਟੀਕ ਦਾ ਕੰਮ ਕਰਾਇਆ ਉੱਪਰ, ਰੋਮੀ ਨਿਗਾਹ ਕਰਾ ਦੇ, ਸਾਰਾ ਥ੍ਰੈਡ ਦਾ ਕੰਮ, ਧਾਗੇ ਦਾ ਕੰਮ। ਲਾਜਵਾਬ ਆਰਟੀਕਲ ਜੀ, ਲਾਜਵਾਬ। ਆਹ ਦੇਖੋ, ਬੋਟਮ ਦੇ ਵੀ ਪ੍ਰਿੰਟਿੰਗ ਹੈ। ਔਰ ਆਹ ਆ ਰਿਹਾ ਟੈਬੀ ਮੋਡਲ ਦਾ ਦੁਪੱਟਾ।
ਇਹ ਤਾਂ ਅੱਗੇ।
ਕਿੰਨੇ ਦੀ ਹੋ ਗਈ?
44 ਦੀ।
ਆ ਲੋ, ਟੈਬੀ ਮੋਡਲ ਦਾ ਦੁਪੱਟਾ ਆ ਰਿਹਾ ਜੀ। ਇੱਕ ਸ਼ੇਡ ਆ ਰਿਹਾ ਜੀ ਇਸਦੇ ਪਿਸਤਾ ਗ੍ਰੀਨ। ਕਲਰ ਦੇਖੋ, ਇੱਕ ਤੋਂ ਇੱਕ ਰੰਗ ਨੇ, ਸਾਰੇ ਰੰਗ ਸੋਹਣੇ ਨੇ, ਸਾਰੇ ਰੰਗ ਜ਼ਬਰਦਸਤ ਨੇ। ਤੁਹਾਨੂੰ ਮੈਂ ਸਾਰੇ ਰੰਗ ਦਿਖਾਣਾ। ਇੱਕ ਆ ਰਿਹਾ ਜੀ ਪਿਸਤਾ ਕਲਰ। ਕਲਰ ਦੇਖੋ ਕਿੰਨਾ ਪਿਆਰਾ ਹੈ, ਸੀ ਗ੍ਰੀਨ ਪਿਸਤਾ ਦਾ ਕਲਰ ਹੈ, ਲਾਈਟ ਪੈਰਟ ਸ਼ੇਡ ਵੀ ਕਹਿ ਸਕਦੇ ਹਾਂ ਆਪਾਂ। ਬਹੁਤ ਸੋਹਣਾ ਸ਼ੇਡ ਹੈ। ਬਾਕੀ ਇਹਦੇ ਰੰਗ ਤੁਹਾਨੂੰ ਹੋਰ ਵੀ ਦਿਖਾਣਾ। ਇੱਕ ਦੋ ਸੈੱਟ ਮੇਰੇ ਕੋਲ ਆਏ ਆ ਥੋੜੇ ਸਿੰਥੈਟਿਕ ਦੇ ਵਿੱਚ, ਉਹ ਵੀ ਦਿਖਾਊਂਗਾ। ਇੱਕ ਆਏਗਾ ਇਹਦੇ ਵਿੱਚ ਮੌਵ ਸ਼ੇਡ, ਲਵੈਂਡਰ ਸ਼ੇਡ। ਕਲਰ ਦੇਖੋ ਕਿੰਨਾ, ਸੌਰੀ ਪਕੜ। ਇੱਕ ਸ਼ੇਡ ਆ ਰਿਹਾ ਆਹ ਵਾਲਾ, ਇੱਕ ਸ਼ੇਡ ਆ ਰਿਹਾ ਆਹ ਵਾਲਾ। ਗੋਗੇ ਦੇ ਮਾਮਲਾ ਨਹੀਂ ਫਟਨੱਟੀ ਕਾਕੂ ਨੇ, ਕਾਕੂ ਨੇ।
ਗੋਗਾ ਕਾਹਨੂੰ ਵਿੱਚ ਪਾ ਰਿਹਾ?
ਲੋ ਜੀ, ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ ਹੈ।
ਉਹ ਆ ਜੂਗਾ, ਉਹ ਥੱਲੇ ਵੀ ਚਲੇ ਗਿਆ। ਕੀ ਗੋਗਾ ਗੋਗਾ ਲਾਈ ਆ।
ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ। ਇੱਕ ਆ ਰਿਹਾ ਜੀ ਇਸ ਗ੍ਰੇ ਸ਼ੇਡ। ਵਾਹ ਜੀ ਵਾਹ, ਕੀ ਬਾਤ ਹੈ! ਕਲਰ ਕਿਹੜਾ ਲਈਏ ਤੇ ਕਿਹੜਾ ਛੱਡੀਏ, ਸਾਰੇ ਰੰਗ ਹੀ ਸੋਹਣੇ ਆ ਜੀ। ਤੁਸੀਂ ਇਹ ਗੱਲ ਕਹਿਣੀ ਆ ਮੈਨੂੰ, ਭਾਜੀ ਸਾਰੇ ਰੰਗ ਹੀ ਸੋਹਣੇ ਆ, ਕਿਹੜਾ ਲਈਏ ਤੇ ਕਿਹੜਾ ਨਾ ਲਈਏ ਰੰਗ, ਸਾਰੇ ਰੰਗ ਪਿਆਰੇ ਆ। ਆਹ ਚੈੱਕ ਕਰੋ, ਗ੍ਰੇ ਸ਼ੇਡ ਕਿੰਨਾ ਸੋਹਣਾ ਸ਼ੇਡ ਹੈ, ਵਾਓ! ਸਭ ਤੋਂ ਵੱਡੀ ਗੱਲ ਪਤਾ ਕੀ ਹੈ ਕਿ ਇਹਦਾ ਜਿਹੜਾ ਕੰਬੀਨੇਸ਼ਨ ਬਣਿਆ ਹੋਇਆ ਸੂਟ ਦਾ, ਹਰ ਕਲਰ ਦਾ, ਮਤਲਬ ਕਿ ਬਹੁਤ ਸੋਹਣਾ ਬਣਿਆ ਹੋਇਆ, ਕੰਟਰਾਸਟ ਕੰਬੀਨੇਸ਼ਨ ਬਹੁਤ ਪਿਆਰਾ ਬਣਿਆ ਹੋਇਆ। ਆਹ ਚੈੱਕ ਕਰੋ, ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਨਾ ਤਾਂ ਇਹ ਹੈਗਾ ਸਕਾਈ, ਨਾ ਹੈਗਾ ਗ੍ਰੀਨ, ਮਤਲਬ ਕਿ ਮਿਕਸ ਅਪ ਜਿਹਾ ਕਲਰ, ਨਵਾਂ ਸ਼ੇਡ ਕਹਿ ਸਕਦਾ ਮੈਂ। ਆਹ ਚੈੱਕ ਕਰੋ, ਨਵਾਂ ਸ਼ੇਡ। ਕਲਰ ਆਪਦਾ ਕੋਈ ਵੀ ਬਾਏ ਕਰ ਲਿਓ, ਸਾਰੇ ਰੰਗ ਟੌਪ ਕਲਾਸ ਨੇ, ਸਾਰੇ ਰੰਗ। ਵਾਹ ਜੀ ਵਾਹ! ਆਹ ਚੈੱਕ ਕਰੋ। ਕਹਿੰਦੇ ਭਾਜੀ ਸਾਨੂੰ ਤਾਂ ਕੁਝ ਕਹਿਣਾ ਨਹੀਂ ਪੈਂਦਾ, ਅਸੀਂ ਤਾਂ ਸਿੱਧਾ ਸਕਰੀਨਸ਼ਾਟ ਭੇਜ ਦਿੰਦੇ ਆ, ਤੁਹਾਡੇ ਸੂਟ ਹੀ ਬੋਲਦੇ ਆ। ਆਹ ਚੈੱਕ ਕਰੋ, 1750 ਰੁਪਏ, 1750 ਰੁਪਏ। ਲੋ ਜੀ, ਸਕਰੀਨਸ਼ਾਟ ਲੈ ਲਿਓ, 1750 ਰੁਪਏ। ਗ੍ਰੇ ਸ਼ੇਡ ਆ ਗਿਆ, ਓਨੀਅਨ ਪਿੰਕ ਆ ਗਿਆ ਜੀ, 1750 ਰੁਪਏ। ਲਓ ਜੀ, ਕਲਰ ਸਾਰੇ ਸੋਹਣੇ ਆ, ਕਲਰ ਸਾਰੇ ਹੀ ਸੋਹਣੇ ਆ। ਇੱਕ ਆ ਗਿਆ ਗ੍ਰੀਨ ਸ਼ੇਡ ਜੀ। ਲਓ ਜੀ, ਇੱਕ ਆ ਗਿਆ ਗ੍ਰੀਨ ਸ਼ੇਡ ਜੀ, 1750 ਰੁਪਏ ਜੀ। ਲਓ ਜੀ, ਆ ਆ ਗਿਆ ਜੀ ਬਲੈਕ ਸ਼ੇਡ, ਆ ਆ ਗਿਆ ਜੀ ਕਰੀਮ ਸ਼ੇਡ। ਕਿਸਮਤ ਵਾਲਿਆਂ ਨੂੰ ਮਿਲਣਗੇ ਦੋ ਸ਼ੇਡ, ਕਿਉਂਕਿ ਦੋਨੋਂ ਸ਼ੇਡ ਸਭ ਤੋਂ ਸੋਹਣੇ ਆ, ਕਿਉਂਕਿ ਇਹ ਕੁੜੀਆਂ ਵਾਲੇ ਕਲਰ ਆ, ਗਰਲਿਸ਼ ਲੁੱਕ ਵਾਲੇ ਕਲਰ ਆ, ਪ੍ਰੋਪਰ ਗਰਲਿਸ਼ ਲੁੱਕ ਕਲਰ। ਅਸਲ 'ਚ ਇਹ ਦੋ ਕਲਰ ਜ਼ਿਆਦਾ ਤਾਂ ਵਿਕਦੇ ਆ ਕਿਉਂਕਿ ਪਰਸਨਲੀ ਹਰ ਇੱਕ ਦੀ ਚੁਆਇਸ ਹੁੰਦੀ ਹੈ ਕਿ ਅਸੀਂ ਇਹ ਕਲਰ ਪਾਉਣਾ ਹੀ ਪਾਉਣਾ, ਕਿਉਂਕਿ ਸ਼ੌਂਕੀਆ ਤੌਰ ਤੇ ਵੀ ਲੈਂਦੇ ਆ ਕਿ ਕਰੀਮ ਜਾਂ ਬਲੈਕ, ਕਿਉਂਕਿ ਚੁਆਇਸ ਹਰ ਇੱਕ ਦੀ ਹੁੰਦੀ ਹੈ ਕਰੀਮ ਬਲੈਕ ਦੀ। ਲਓ ਜੀ, ਹੁਣ ਦੋ ਸੈੱਟ ਤੁਹਾਨੂੰ ਦਿਖਾਉਣ ਲੱਗਿਆ ਜੀ ਐਦਾਂ ਦੇ, ਜਿਵੇਂ ਤੁਸੀਂ ਪਾਰਟੀ ਫੰਕਸ਼ਨ ਤੇ ਵੀ ਪਾ ਸਕਦੇ ਹੋ, ਤੁਸੀਂ ਆਮ ਕੈਜ਼ੂਅਲ ਵੀ ਪਾ ਸਕਦੇ ਹੋ, ਜਿਨ੍ਹਾਂ ਨੇ ਮਤਲਬ ਲਾਈਨਿੰਗ ਲਵਾਉਣੀ ਹੈ ਸੂਟ ਦੀ। ਹੈ ਸਮਰ ਸਪੈਸ਼ਲ ਫੈਬਰਿਕ ਹੈ। ਜਿਹੜਾ ਇਹ ਸਟੱਫ ਹੈ, ਇਹ ਪੈਂਦਾ ਗਰਮੀਆਂ ਦੇ ਵਿੱਚ ਹੀ ਹੈ, ਸਮਰ ਵੇਅਰ ਫੈਬਰਿਕ ਹੈ, ਪਰ ਇਹ ਹੈ ਕਿ ਇਹ ਦੋਨੋਂ ਮੌਸਮ ਪੈ ਜਾਂਦਾ ਲਾਈਨਿੰਗ ਲਵਾ ਕੇ। ਆ ਚੀਜ਼ ਚੈੱਕ ਕਰੋ, ਇਹ ਫੈਬਰਿਕ ਨਵਾਂ ਹੈ ਜੀ, pure ਟੈਬੀ ਟਾਈਪ ਫੈਬਰਿਕ ਹੈ, ਬਹੁਤ ਸੋਹਣਾ, ਹਲਕੀ ਹਲਕੀ ਸ਼ਾਈਨਿੰਗ ਹੈ ਸ਼ਰਟ ਦੇ ਵਿੱਚ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਡਿਜੀਟਲ ਪ੍ਰਿੰਟਿੰਗ ਹੈ। ਇਹ ਉਹੀ ਪ੍ਰਿੰਟ ਆ ਗਿਆ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀਗਾ, ਪਰ ਉਹ ਕਾਟਨ ਤੇ ਸੀਗਾ, ਇਹ ਫੈਬਰਿਕ ਚੇਂਜ ਹੋ ਗਿਆ। ਇਸ ਦੇ ਉੱਪਰ ਸਾਰਾ ਹਾਈਲਾਈਟ ਕਰਤਾ, ਸਾਰਾ ਸਾਰਾ ਆਊਟਲਾਈਨਿੰਗ ਕਰੀ ਹੋਈ ਹੈ। ਪੀਸ ਚੈੱਕ ਕਰੋ ਔਰ ਦੁਪੱਟਾ ਵੀ ਬਹੁਤ ਸੋਹਣਾ ਇਹਦਾ। ਸਭ ਤੋਂ ਵਧੀਆ ਦੁਪੱਟਾ ਜਿਹੜਾ ਆ ਰਿਹਾ ਇਹਦਾ, ਬਰਬਰੀ ਦਾ ਦੁਪੱਟਾ ਲੱਗਾ ਹੋਇਆ, pure ਬਰਬਰੀ ਦਾ, pure ਬਰਬਰੀ ਦਾ ਦੁਪੱਟਾ ਲੱਗਾ ਹੋਇਆ। ਸ਼ੇਡ ਬੜੇ ਸੋਹਣੇ ਆ, ਚਾਰ ਸ਼ੇਡ ਨੇ, ਚਾਰੇ ਸ਼ੇਡ ਪਿਆਰੇ ਨੇ। ਆ ਚੈੱਕ ਕਰੋ, ਇੱਕ ਸ਼ੇਡ ਆ ਰਿਹਾ ਇਸ ਦੇ ਵਿੱਚ ਆ ਵਾਲਾ ਓਨੀਅਨ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ। ਇੱਕ ਆ ਰਿਹਾ ਓਨੀਅਨ ਸ਼ੇਡ। ਚਾਰੇ ਚਾਰੇ ਰੰਗ ਜ਼ਬਰਦਸਤ ਨੇ ਜੀ, ਚਾਰੇ ਰੰਗ ਬਹੁਤ ਸੋਹਣੇ ਆ। ਆ ਚੈੱਕ ਕਰੋ, ਆ ਆ ਰਿਹਾ ਓਨੀਅਨ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ, ਬਰਬਰੀ ਦਾ ਦੁਪੱਟਾ ਲੱਗਾ, ਪ੍ਰੀਮੀਅਮ ਕੁਆਲਿਟੀ ਹੈ, ਫੈਬਰਿਕ ਬਹੁਤ ਸੋਹਣਾ ਹੈ, ਲਾਈਨਿੰਗ ਲੱਗੇਗੀ ਸ਼ਰਟ ਤੇ। ਇਹ ਪਾਰਟੀ ਫੰਕਸ਼ਨ ਦੇ ਬਾਹਰ ਅੰਦਰ ਆਪਾਂ ਜਿਵੇਂ ਮਰਜ਼ੀ ਪਾ ਸਕਦੇ ਆ, ਜਿਨ੍ਹਾਂ ਨੇ ਲਾਈਨਿੰਗ ਵਾਲੇ ਸੂਟ ਲੈਣੇ ਆ। ਇਹ ਪ੍ਰੀਮੀਅਮ ਕੁਆਲਿਟੀ ਆ ਗਈ ਜੀ। ਚੈੱਕ ਕਰੋ ਗੋਲਡਨ ਸ਼ੇਡ ਜੀ, ਕਲਰ ਦੇਖੋ ਕਿੰਨਾ ਗਜਬ ਕਲਰ ਹੈ, ਜ਼ਬਰਦਸਤ ਸ਼ੇਡ ਹੈ, ਗੋਲਡਨ ਸ਼ੇਡ ਆ ਗਿਆ, ਕਲਰ ਦੇਖੋ ਕਿੰਨਾ ਪਿਆਰਾ। ਸਾਡਾ YouTube channel subscribe ਕਰ ਲਿਓ, ਮੈਂ ਫੇਰ ਕਹਿ ਰਿਹਾ, ਮੇਰੀ ਬੇਨਤੀ ਹੈ, ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰਿਓ। ਬੈਲ ਆਈਕਨ ਪ੍ਰੈਸ ਕਰਨ ਨਾਲ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇਗੀ, ਜਦੋਂ ਵੀ ਅਸੀਂ ਕੋਈ ਵੀਡੀਓ ਪਾਇਆ ਕਰਾਂਗੇ ਤਾਂ ਤੁਹਾਨੂੰ ਨਾਲ ਦੀ ਨਾਲ ਉੱਪਰ ਨੋਟੀਫਿਕੇਸ਼ਨ ਆ ਜਾਇਆ ਕਰੇਗੀ, ਨਾਲ ਦੀ ਨਾਲ ਤੁਸੀਂ ਦੇਖ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇੱਕ ਸ਼ੇਡ ਆ ਰਿਹਾ ਜੀ ਇਸਦੇ ਗ੍ਰੀਨ ਸ਼ੇਡ। ਇੱਕ ਹੋਰ ਸੈੱਟ ਨਹੀਂ ਸੀ, ਇੱਕ ਡਬਲ ਸੀ ਇਹ ਸੇਮ? ਨਹੀਂ ਹੈਗਾ ਸੀ, ਹੈ ਸੀ ਯਾਰ, ਆ ਪਿਆ ਵੇਖ, ਇਹਨੂੰ ਕਹਿ ਤਾਂ ਰਿਹਾ। ਅੱਛਾ, ਇੱਕੋ ਹੀ ਸੈੱਟ ਆਇਆ, ਇਹ ਇੱਕੋ ਹੀ ਹੈ ਕਿ ਦੋ ਹੈ? ਇੱਕ ਵਾਰ ਚੈੱਕ ਕਰ ਲੈ, ਦੇਖ ਲੈ, ਇੱਕ ਵਾਰੀ ਨਿਗਾਹ ਮਾਰ ਲੈ। ਪਰ ਸਿੰਥੈਟਿਕ ਤਾਂ ਦੋ ਹੀ ਸੈੱਟ ਹੀ ਆਇਆ।
ਥੱਲੇ ਇੰਨੀ ਤਾਂ ਸਾਰੇ ਉੱਤੇ ਆ ਗਏ।
ਲਓ ਜੀ, ਇੱਕ ਆ ਗਿਆ ਜੀ ਗ੍ਰੀਨ ਸ਼ੇਡ। ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਉਹ ਰਹੇਗਾ 2250 ਰੁਪਏ ਜੀ। ਇੱਕੋ ਹੀ ਸੈੱਟ ਹੈ। ਅੱਛਾ, 2250 ਰੁਪਏ ਇਸ ਦਾ ਪ੍ਰਾਈਸ ਰਹੇਗਾ ਜੀ ਇਹ ਆਰਟੀਕਲ ਦਾ। ਇਹ ਫੈਬਰਿਕ ਹੈਗਾ ਟੈਬੀ ਮੋਡਾਲ ਫੈਬਰਿਕ ਹੈ, ਲਾਈਨਿੰਗ ਲੱਗੇਗੀ, ਹਲਕੀ ਹਲਕੀ ਸ਼ਾਈਨਿੰਗ ਹੈ ਸ਼ਰਟ ਦੇ ਵਿੱਚ, ਬਹੁਤ ਸੋਹਣਾ ਫੈਬਰਿਕ ਹੈ। ਪਤਾ ਨਹੀਂ ਨਵਾਂ ਫੈਬਰਿਕ ਹੈ, ਮੈਂ ਬੋਲ ਕੇ ਐਕਸਪਲੇਨ ਕਰ ਸਕਦਾ, ਬਾਕੀ ਚੀਜ਼ ਤੁਹਾਡੇ ਲਈ ਪਹੁੰਚੇਗੀ ਫਿਰ ਤੁਹਾਨੂੰ ਪਤਾ ਲੱਗੂਗਾ। ਬਰਬਰੀ ਦਾ ਦੁਪੱਟਾ ਲੱਗਾ ਹੋਇਆ। ਆ ਲਓ, 2250 ਰੁਪਏ ਜੀ।
ਸੋ ਆਪਦਾ ਹੁਣ ਕੋਈ ਵੀ ਆਰਡਰ ਕਰਨਾ, ਸਕਰੀਨਸ਼ਾਟ ਲੈ ਕੇ ਫਟਾਫਟ ਬੁਕਿੰਗ ਕਰਾ ਲਓ। ਡਿਸਕ੍ਰਿਪਸ਼ਨ 'ਚ ਦੋਨੋਂ ਨੰਬਰ ਪਾਏ ਹੋਏ, ਮੈਂ ਨੰਬਰ ਵੀ ਬੋਲ ਕੇ ਜਾਊਂਗਾ, ਐਡਰੈਸ ਵੀ ਦੱਸ ਕੇ ਜਾਊਂਗਾ। ਵੀਡੀਓ ਐਂਡ ਤੱਕ ਦੇਖਿਆ ਕਰੋ। ਆ ਲਓ ਜੀ, ਇੱਕ ਆ ਗਿਆ ਜੀ ਆਹ ਵਾਲਾ ਸ਼ੇਡ, ਨਵਾਂ ਸ਼ੇਡ, ਕਲਰ ਬਹੁਤ ਸੋਹਣਾ। ਲਓ ਜੀ, 2250 ਰੁਪਏ ਇਸ ਦਾ ਪ੍ਰਾਈਸ। ਹੁਣ ਕੋਈ ਵੀ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ। ਸਾਡੇ ਦੋ ਨੰਬਰ ਆ WhatsApp ਵਾਲੇ, ਹੋਰ ਸਾਡਾ ਕੋਈ ਨੰਬਰ ਨਹੀਂ ਹੈਗਾ। ਆ ਦੋ ਨੰਬਰਾਂ ਤੇ ਤੁਸੀਂ ਆਰਡਰ ਕਰਨਾ ਹੈ, WhatsApp screenshot ਭੇਜਣਾ ਹੈ, ਕਾਲ ਘੱਟ ਕਰਨੀ ਹੈ, ਮੈਸੇਜ ਜ਼ਿਆਦਾ ਕਰਨੇ ਆ ਪਲੀਜ਼, ਸਭ ਨੂੰ ਬੇਨਤੀ ਹੈ। 7837015332, 8528300084, 7837015332, 8528300084। ਆ ਦੋ ਨੰਬਰਾਂ ਤੇ WhatsApp ਚੱਲਦਾ ਹੈ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਓ। ਬਾਕੀ ਸਾਡਾ ਐਡਰੈਸ ਹੈਗਾ ਜੀ Amritsariya mal Jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨਿਰਗਾਂਧੀ ground, Samana, district Patiala. Thank you so much.